예, 오늘 여러분과 더불어서 원수가 한 일과 그 결말이라는 주제를 가지고 하나님 말씀 살펴보도록 하겠습니다.
ਅੱਜ ਆਓ ਅਸੀਂ ਦੁਸ਼ਮਣ ਨੇ ਕੀ ਕੀਤਾ ਹੈ ਅਤੇ ਉਸ ਦਾ ਨਤੀਜਾ ਕੀ ਹੋਇਆ ਸਿਰਲੇਖ ਉਪਦੇਸ਼ ਨਾਲ ਪਰਮੇਸ਼ਵਰ ਦੇ ਵਚਨ ਦਾ ਅਧਿਐਨ ਕਰੀਏ। ਆਓ ਅਸੀਂ ਮੱਤੀ ਦੀ ਕਿਤਾਬ ਅਧਿਆਇ 13 ਵਚਨ 24 ਖੋਲੀਏ।
마태복음 13장 24절의 말씀 함께 보겠습니다. 마태복음 13장 24절입니다.
ਮੱਤੀ ਅਧਿਆਇ 13 ਵਚਨ 24। ਉਸਨੇ ਉਹਨਾਂ ਨੂੰ ਇੱਕ ਹੋਰ ਦ੍ਰਿਸ਼ਟਾਂਤ ਦੇ ਕੇ ਕਿਹਾ, ਭਈ ਸੁਰਗ ਦਾ ਰਾਜ ਇੱਕ ਮਨੁੱਖ ਵਰਗਾ ਹੈ ਜਿਹਨੇ ਆਪਣੇ ਖੇਤ ਵਿੱਚ ਚੰਗਾ ਬੀ ਬੀਜਿਆ, ਪਰ ਜਦ ਲੋਕ ਸੌਂ ਰਹੇ ਸਨ ਤਦ ਉਹਦਾ ਵੈਰੀ ਆਇਆ ਅਰ ਉਹਦੀ ਕਣਕ ਵਿੱਚ ਜੰਗਲੀ ਬੂਟੀ ਬੀਜ ਗਿਆ, ਅਰ ਜਦ ਅੰਗੂਰੀ ਨਿਕਲੀ ਅਤੇ ਸਿੱਟੇ ਲੱਗੇ ਤਦ ਜੰਗਲੀ ਬੂਟੀ ਵੀ ਦਿਸ ਪਈ।
예수께서 그들 앞에 또 비유를 베풀어 가라사대 천국은 좋은 씨를 밭에 뿌린 사람과 같으니 사람들이 잘 때에 그 원수가 와서 곡식 가운데 가라지를 뿌리고 가더니 삭인하고 결실할 때 가라지도 보이더니 집주인의 종들이 와서 말하되 주여, 밭에 좋은 씨를 심지 아니하였나이까?
ਤਾਂ ਘਰ ਦੇ ਮਾਲਕ ਦੇ ਚਾਕਰਾਂ ਨੇ ਕੋਲ ਆਣ ਕੇ ਉਹਨੂੰ ਆਖਿਆ, ਭਲਾ ਸੁਆਮੀ ਜੀ, ਤੁਸਾਂ ਆਪਣੇ ਖੇਤ ਵਿੱਚ ਚੰਗਾ ਬੀ ਨਹੀਂ ਸੀ ਬੀਜਿਆ? ਫੇਰ ਜੰਗਲੀ ਬੂਟੀ ਕਿੱਥੋਂ ਆਈ? ਇਹ ਕਿਸਨੇ ਕੀਤਾ?
그러면 가라지가 어디서 생겼나이까?
ਉਹਨੇ ਉਹਨਾਂ ਨੂੰ ਆਖਿਆ, ਇਹ ਕਿਸੇ ਵੈਰੀ ਦਾ ਕੰਮ ਹੈ।
주인이 가로되 누가 이렇게 했다고요? 원수가 이렇게 하였구나. 원수는 누구라고 되어 있습니까?
ਦੁਸ਼ਮਣ ਕੌਣ ਹੈ?
예, 가라지를 심은 원수는 마귀요라고 예수님께서 말해주신 장면이 39절에 나오죠.
ਵਚਨ 39 ਵਿੱਚ ਯਿਸੂ ਕਹਿੰਦੇ ਹਨ ਕਿ ਜੰਗਲੀ ਬੀਜ ਬੀਜਣ ਵਾਲਾ ਉਹ ਸ਼ੈਤਾਨ ਹੈ। ਯਿਸੂ ਸਮਝਾਉਂਦੇ ਹਨ ਕਿ ਸ਼ੈਤਾਨ ਉਹ ਦੁਸ਼ਮਣ ਹੈ ਜਿਸ ਨੇ ਕਣਕ ਵਿਚਕਾਰ ਜੰਗਲੀ ਬੀਜ ਬੀਜਿਆ।
가라지를 덮으려놓고 알곡과 가라지를 구분하지 못하도록 이와 같은 일을 한 그 원수는 마귀였다라고 예수님께서는 알려주고 있습니다.
ਤਾਂ ਚਾਕਰਾਂ ਨੇ ਉਹਨੂੰ ਆਖਿਆ, ਜੇ ਮਰਜ਼ੀ ਹੋਵੇ ਤਾਂ ਅਸੀਂ ਜਾ ਕੇ ਉਹਨੂੰ ਇਕੱਠਾ ਕਰੀਏ।
종들이 말하되 그러면 우리가 가서 이것을 뽑기를 원하시나이까?
ਪਰ ਉਹਨੇ ਕਿਹਾ, ਨਾ, ਮਤੇ ਤੁਸੀਂ ਜੰਗਲੀ ਬੂਟੀ ਨੂੰ ਇਕੱਠਾ ਕਰਦਿਆਂ ਕਣਕ ਨੂੰ ਵੀ ਨਾਲ ਹੀ ਪੁੱਟ ਲਓ, ਵਾਢੀ ਤੋੜੀ ਦੋਹਾਂ ਨੂੰ ਰਲੇ ਮਿਲੇ ਵਧਣ ਦਿਓ, ਅਰ ਮੈਂ ਵਾਢੀ ਦੇ ਵੇਲੇ ਵੱਢਣ ਵਾਲਿਆਂ ਨੂੰ ਆਖਾਂਗਾ ਜੋ ਪਹਿਲਾਂ ਜੰਗਲੀ ਬੂਟੀ ਨੂੰ ਇਕੱਠਾ ਕਰੋ, ਉਹ ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਦੀਆਂ ਪੂਲੀਆਂ ਕਿਉਂ ਬੰਨ੍ਹਦੇ ਹਨ?
주인이 가로되 가만 두어라. 가라지를 뽑다가 곡식까지 뽑을까 염려하라. 둘 다 추수 때까지 함께 자라게 두어라. 추수 때 내가 추수꾼들에게 말하기를 가라지는 먼저 거두어 어떻게 한다고요?
ਅਤੇ ਫੂਕਣ ਲਈ ਉਹਦੀਆਂ ਪੂਲੀਆਂ ਬੰਨ੍ਹੋ।
예, 불사르게 단으로 묶고 쉽게 말하면 지옥에 던지겠다는 얘기입니다.
ਸੌਖੇ ਸ਼ਬਦਾਂ ਵਿੱਚ ਕਹੀਏ ਤਾਂ ਉਹਨਾਂ ਨੂੰ ਨਰਕ ਵਿੱਚ ਸੁੱਟ ਦਿੱਤਾ ਜਾਵੇਗਾ।
알곡은 모아서 어떻게 합니까?
ਕਣਕ ਬਾਰੇ ਕੀ?
곡식을 모아 내 곡간에 넣어라 하리라고 할 것입니다.
ਪਰ ਕਣਕ ਨੂੰ ਮੇਰੇ ਕੋਠੇ ਵਿੱਚ ਜਮ੍ਹਾਂ ਕਰੋ।
예, 이렇게 이제 예수님께서 이런 비유의 말씀을 하실 때 가라지를 뿌리고 가라지를 심은 이 소행자가 누구인가?
ਇਸ ਦ੍ਰਿਸ਼ਟਾਂਤ ਵਿੱਚ ਕਿਸਨੇ ਕਣਕ ਵਿੱਚ ਜੰਗਲੀ ਬੀਜ ਬੀਜਿਆ?
우리가 지금은 이 지상에서 평안하고 안전한 이러한 어떤 생활 속에 살다가 보니까 뭐 가라지를 심은 원수에 대해서도 별반 적개심이 없고 불법을 퍼뜨린다 해도 별로 거기에 크게 요동하지 않습니다.
ਕਿਉਂਕਿ ਅਸੀਂ ਹੁਣ ਅਜਿਹੀ ਸ਼ਾਂਤੀਪੂਰਨ ਜ਼ਿੰਦਗੀ ਜੀ ਰਹੇ ਹਾਂ। ਇਸ ਲਈ ਅਸੀਂ ਉਸ ਦੁਸ਼ਮਣ ਪ੍ਰਤੀ ਜ਼ਿਆਦਾ ਦੁਸ਼ਮਣੀ ਨਹੀਂ ਰੱਖਦੇ ਜਿਸ ਨੇ ਜੰਗਲੀ ਬੀਜ ਅਤੇ ਕੁਧਰਮ ਫੈਲਾਇਆ।
그러나 이스라엘과 팔레스타인의 전쟁이나 러시아와 우크라이나 전쟁을 볼 때 그 많은 인명이 피를 흘리고 죽어가고 있는 이런 장면들을 볼 때에는 뭔가 적개심이 생깁니다.
ਹਾਲਾਂਕਿ, ਜਦੋਂ ਅਸੀਂ ਇਸਰਾਇਲ ਅਤੇ ਫਲਸਤੀਨ ਦੀ ਲੜਾਈ ਜਾਂ ਰੂਸ ਅਤੇ ਯੂਕਰੇਨ ਦੀ ਲੜਾਈ ਨੂੰ ਵੇਖਦੇ ਹਾਂ, ਜਿੱਥੇ ਬਹੁਤ ਸਾਰੇ ਲੋਕ ਮਰ ਰਹੇ ਹਨ, ਤਾਂ ਸਾਡੇ ਮਨ ਵਿੱਚ ਦੁਸ਼ਮਣੀ ਪੈਦਾ ਹੋ ਜਾਂਦੀ ਹੈ। ਉਹ ਅਜਿਹਾ ਕਿਉਂ ਕਰ ਰਹੇ ਹਨ?
무슨 이유 때문에 저렇게 할까?
ਕੀ ਉਹਨਾਂ ਨੂੰ ਅਜਿਹਾ ਕਰਨ ਲਈ ਮਜਬੂਰ ਕਰਦਾ ਹੈ?
어떤 욕심 때문에 저렇게 할까? 여기 지금 보니까 예수님께서도 영적인 입장에서 수많은 피를 흘릴 당신의 그 자녀들을 바라보니까 견딜 수가 없는 것입니다.
ਉਸੇ ਤਰ੍ਹਾਂ ਆਤਮਿਕ ਦ੍ਰਿਸ਼ਟੀਕੋਣ ਤੋਂ ਯਿਸੂ ਨੂੰ ਆਪਣੀਆਂ ਸੰਤਾਨਾਂ ਨੂੰ ਬਹੁਤ ਜ਼ਿਆਦਾ ਲਹੂ ਵਹਾਉਂਦੇ ਦੇਖਣਾ ਨਾ ਸਹਿਣਯੋਗ ਲੱਗਿਆ। ਇਸ ਲਈ ਮਨੁੱਖਜਾਤੀ ਨੂੰ ਸਥਿਤੀ ਨੂੰ ਆਸਾਨੀ ਨਾਲ ਸਮਝਣ ਲਈ ਉਹਨਾਂ ਨੇ ਜੰਗਲੀ ਬੀਜ ਦੇ ਦ੍ਰਿਸ਼ਟਾਂਤ ਦੀ ਵਰਤੋਂ ਕੀਤੀ
그래서 쉽게 인류가 이해할 수 있도록 이 가라지의 비유를 통해서 많은 영혼들을 결국 세상으로 꺼지지 않는 그 불못에 집어넣은 한 자는 원수 마귀였다는 사실과 더불어서 오늘날 우리 사랑하는 시온의 자녀들이 항상 하나님의 뜻에 잘 순응할 수 있는 이 길을 통해서 천국으로 다 무사히 돌아오기를 원하고 계시는 가운데 있습니다.
ਅਤੇ ਸਾਨੂੰ ਸਿਖਾਇਆ ਕਿ ਸ਼ੈਤਾਨ ਕਈ ਆਤਮਾਵਾਂ ਨੂੰ ਅੱਗ ਦੀ ਸਦੀਪਕ ਝੀਲ ਵਿੱਚ ਲੈ ਜਾਂਦਾ ਹੈ। ਅੱਜ ਪਰਮੇਸ਼ਵਰ ਚਾਹੁੰਦੇ ਹਨ ਕਿ ਸੀਯੋਨ ਦੀਆਂ ਉਹਨਾਂ ਦੀਆਂ ਸਾਰੀਆਂ ਪਿਆਰੀਆਂ ਸੰਤਾਨਾਂ ਪਰਮੇਸ਼ਵਰ ਦੀ ਇੱਛਾ ਦਾ ਵਫਾਦਾਰੀ ਨਾਲ ਪਾਲਣ ਕਰਕੇ ਸੁਰੱਖਿਅਤ ਰੂਪ ਨਾਲ ਸਵਰਗ ਦੇ ਰਾਜ ਵਿੱਚ ਵਾਪਸ ਆਉਣ। ਤੁਹਾਡੇ ਵਿੱਚੋਂ ਕਈਆਂ ਦੇ ਬੱਚੇ ਹੋਣਗੇ।
여러분들도 자녀들을 두고 계실 겁니다. 자녀들이 학교에 갔을 때 집에 무사히 돌아오기를 항상 바라고 있습니다.
ਜਦੋਂ ਤੁਹਾਡੇ ਬੱਚੇ ਸਕੂਲ ਜਾਂਦੇ ਹਨ, ਤਾਂ ਤੁਸੀਂ ਉਮੀਦ ਕਰਦੇ ਹੋ ਕਿ ਉਹ ਸੁਰੱਖਿਅਤ ਘਰ ਪਰਤਣਗੇ।
혹여 중간에서 나쁜 일을 당하지 않을까.
ਤੁਸੀਂ ਚਿੰਤਾ ਕਰਦੇ ਹੋ ਕਿ ਕੁਝ ਬੁਰਾ ਹੋ ਸਕਦਾ ਹੈ।
부모된 입장에서는 늘 그것이 염려입니다만 이런 엄격한 일을 영적으로 조장하는 자가 바로 누구라고요?
ਮਾਤਾ ਪਿਤਾ ਦੇ ਰੂਪ ਵਿੱਚ ਤੁਹਾਡੇ ਬੱਚਿਆਂ ਦੀ ਸੁਰੱਖਿਆ ਹਮੇਸ਼ਾ ਇੱਕ ਚਿੰਤਾ ਦਾ ਵਿਸ਼ਾ ਹੁੰਦੀ ਹੈ। ਹਾਲਾਂਕਿ, ਕੌਣ ਆਤਮਿਕ ਰੂਪ ਨਾਲ ਬੁਰੇ ਕੰਮਾਂ ਨੂੰ ਉਕਸਾਉਂਦਾ ਹੈ? ਉਹ ਸ਼ੈਤਾਨ ਹੈ।
마귀라고 했습니다. 그래서 마귀 하는 일은 하나님이 가장 잘 아십니다.
ਸ਼ੈਤਾਨ ਕੀ ਕਰਦਾ ਹੈ, ਇਹ ਪਰਮੇਸ਼ਵਰ ਚੰਗੀ ਤਰ੍ਹਾਂ ਜਾਣਦੇ ਹਨ। ਕਿਉਂਕਿ ਸ਼ੈਤਾਨ ਇਹਨਾਂ ਕੰਮਾਂ ਵਿੱਚ ਰੁੱਝਿਆ ਰਹਿੰਦਾ ਹੈ ਜੋ ਸਦੀਪਕ ਨਿਆਂ ਵੱਲ ਲੈ ਜਾਵੇਗਾ, ਇਸ ਲਈ ਪਰਮੇਸ਼ਵਰ ਕਹਿੰਦੇ ਹਨ, ਇਸ ਬਾਰੇ ਸਾਵਧਾਨ ਰਹੋ।
결국 이들은 전부 영원한 심판에 들어갈 수밖에 없는 이런 일들을 지금 벌이고 있기 때문에 하나님께서는 이것을 조심해야 된다.
ਪਰਤਾਵੇ ਵਿੱਚ ਨਾ ਪਵੋ।
유혹에 빠지지 말아야 된다.
ਬਾਈਬਲ ਦੀਆਂ ਸਿੱਖਿਆਵਾਂ ਦੁਆਰਾ ਪਰਮੇਸ਼ਵਰ ਸਾਨੂੰ ਸਾਡੀ ਸੁਰੱਖਿਆ ਲਈ ਹਿਦਾਇਤਾਂ ਦਿੰਦੇ ਹਨ।
이런 등등의 가르침을 끊임없이 성경의 가르침을 통해서 우리에게 또 전해주고 있는 것입니다. 36절에 가서 한번 살펴보도록 합시다.
ਆਓ ਵਚਨ 36 ਉੱਤੇ ਇੱਕ ਨਜ਼ਰ ਮਾਰੀਏ। ਆਓ ਵਚਨ 36 ਵੇਖੀਏ।
36절의 말씀 보시면 이에 예수께서 무리를 떠나사 집에 들어가시니 제자들이 나와 가로되 밭의 가라지의 비유를 우리에게 설명하여 주소서.
ਤਦ ਉਹ ਭੀੜ ਨੂੰ ਛੱਡ ਕੇ ਘਰ ਵਿੱਚ ਆਇਆ ਅਤੇ ਉਹਦੇ ਚੇਲਿਆਂ ਨੇ ਉਸ ਕੋਲ ਆਣ ਕੇ ਕਿਹਾ, ਜੋ ਖੇਤ ਦੀ ਜੰਗਲੀ ਬੂਟੀ ਦਾ ਦ੍ਰਿਸ਼ਟਾਂਤ ਖੋਲ੍ਹ ਕੇ ਸਾਨੂੰ ਦੱਸ। ਤਾਂ ਉਸਨੇ ਉੱਤਰ ਦਿੱਤਾ, ਜਿਹੜਾ ਚੰਗਾ ਬੀ ਬੀਜਦਾ ਹੈ ਉਹ ਮਨੁੱਖ ਦਾ ਪੁੱਤਰ ਹੈ, ਖੇਤ ਜਗਤ ਹੈ ਅਤੇ ਚੰਗਾ ਬੀ ਰਾਜ ਦੇ ਪੁੱਤਰ ਅਤੇ ਜੰਗਲੀ ਬੂਟੀ ਦੁਸ਼ਟ ਦੇ ਪੁੱਤਰ ਹਨ ਅਤੇ ਜਿਸ ਵੈਰੀ ਨੇ ਉਹਨੂੰ ਬੀਜਿਆ ਉਹ ਸ਼ੈਤਾਨ ਹੈ।
대답하여 가라사대 좋은 씨를 뿌리는 이는 인자요 밭은 세상이요 좋은 씨는 천국의 아들들이요 가라지는 악한 자의 아들들이요 가라지를 심은 원수는 누구라고요?
ਵਾਢੀ ਦਾ ਵੇਲਾ ਯੁੱਗ ਦਾ ਅੰਤ ਹੈ ਅਰ ਵੱਢਣ ਵਾਲੇ ਦੂਤ ਹਨ। ਸੋ ਜਿਸ ਪ੍ਰਕਾਰ ਜੰਗਲੀ ਬੂਟੀ ਇਕੱਠੀ ਕੀਤੀ ਅਤੇ ਅੱਗ ਵਿੱਚ ਫੂਕੀ ਜਾਂਦੀ ਹੈ, ਉਸੇ ਪ੍ਰਕਾਰ ਇਸ ਯੁੱਗ ਦੇ ਅੰਤ ਦੇ ਸਮੇਂ ਹੋਵੇਗਾ।
마귀요.
ਮਨੁੱਖ ਦਾ ਪੁੱਤਰ ਆਪਣਿਆਂ ਦੂਤਾਂ ਨੂੰ ਘੱਲੇਗਾ ਅਤੇ ਉਹ ਉਸ ਦੇ ਰਾਜ ਵਿੱਚੋਂ ਸਾਰੀਆਂ ਠੋਕਰ ਖੁਆਉਣ ਵਾਲੀਆਂ ਚੀਜ਼ਾਂ ਨੂੰ ਅਤੇ ਕੁਕਰਮੀਆਂ ਨੂੰ ਇਕੱਠਿਆ ਕਰਨਗੇ ਅਤੇ ਉਹਨਾਂ ਨੂੰ ਭਖਦੇ ਭੱਠੇ ਵਿੱਚ ਸੁੱਟ ਦੇਣਗੇ।
또 추수 때는 세상 끝이요 추수꾼은 천사들이요 그런즉 가라지를 거두어 불에 사르는 것 같이 세상 끝에도 그러하리라.
ਉੱਥੇ ਰੋਣਾ ਅਰ ਕਚੀਚੀਆਂ ਵੱਟਣਾ ਹੋਵੇਗਾ।
인자가 그 천사들을 보내리니 저희가 그 나라에서 모든 넘어지게 하는 것과 또 불법을 행하는 자들을 거두어내어 풀무불에 던져 넣으리니 거기서 울며 이를 갈미 있으리라.
ਤਦ ਧਰਮੀ ਲੋਕ ਆਪਣੇ ਪਿਤਾ ਦੇ ਰਾਜ ਵਿੱਚ ਸੂਰਜ ਵਾਂਗ ਚਮਕਣਗੇ। ਜਿਹਦੇ ਕੰਨ ਹੋਣ ਸੋ ਸੁਣੇ।
그때 의인들은 자기 아버지 나라에서 해와 같이 빛나리라. 귀 있는 자는 들으라 하고 했습니다. 자, 이 원수가 하는 일을 우리가 잘 알고 계셔야 되겠습니다.
ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਸ ਦੁਸ਼ਮਣ ਨੇ ਕੀ ਕੀਤਾ ਹੈ।
부모들은 자녀들을 학교 보내놓고 집까지 무사히 돌아오게 하기 위해서 낯선 사람이 아이들에게 과자를 사준다, 미혹하더라도 절대 따라가지 말라.
ਸਕੂਲ ਤੋਂ ਸੁਰੱਖਿਅਤ ਘਰ ਆਉਣ ਲਈ ਮਾਤਾ ਪਿਤਾ ਇਹ ਕਹਿ ਕੇ ਬੱਚਿਆਂ ਨੂੰ ਚੇਤਾਵਨੀ ਦਿੰਦੇ ਹਨ, ਭਾਵੇਂ ਕੋਈ ਅਜਨਬੀ ਤੁਹਾਨੂੰ ਮਿਠਾਈ ਖਰੀਦ ਕੇ ਦੇਣ ਲਈ ਕਹਿੰਦਾ ਹੈ, ਪਰ ਤੁਹਾਨੂੰ ਕਦੇ ਵੀ ਉਹਨਾਂ ਦੇ ਪਿੱਛੇ ਨਹੀਂ ਜਾਣਾ ਚਾਹੀਦਾ। ਕੀ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਨਹੀਂ ਸਿਖਾਉਂਦੇ?
부모님으로서는 당연히 자녀에게 그런 가르침을 주지 않습니까? 그러나 그 말을 듣는 아이들도 있지만 듣지 않는 아이들도 있습니다.
ਬਦਕਿਸਮਤੀ ਨਾਲ ਅਜਿਹੇ ਬੱਚੇ ਹਨ ਜੋ ਆਪਣੇ ਮਾਤਾ ਪਿਤਾ ਦੀ ਗੱਲ ਨਹੀਂ ਸੁਣਦੇ।
보니까 과자가 더 탐나고 악한 자들이 그 아이의 마음을 혹하게 하기 때문에 말이에요.
ਇਹ ਇਸ ਲਈ ਹੈ ਕਿਉਂਕਿ ਮਿਠਾਈਆਂ ਬਹੁਤ ਲੁਭਾਉਣੀਆਂ ਹੁੰਦੀਆਂ ਹਨ। ਇਸ ਤਰ੍ਹਾਂ ਦੁਸ਼ਟ ਲੋਕ ਬੱਚਿਆਂ ਨੂੰ ਭਰਮਾਉਂਦੇ ਹਨ।
마귀가 하는 일이 바로 그런 일입니다.
ਸ਼ੈਤਾਨ ਠੀਕ ਉਹੀ ਕਰਦਾ ਹੈ।
이래서 최후 사단이 가야 할 곳은 계시록 20장에 보면 세세토록 타는 어디에요?
ਇਸ ਲਈ ਪ੍ਰਕਾਸ਼ ਦੀ ਪੋਥੀ ਅਧਿਆਇ 20 ਦੇ ਅਨੁਸਾਰ ਸ਼ੈਤਾਨ ਕਿੱਥੇ ਜਾਵੇਗਾ? ਉਸ ਨੂੰ ਸਦੀਪਕ ਅੱਗ ਦੀ ਝੀਲ ਵਿੱਚ ਸੁੱਟ ਦਿੱਤਾ ਜਾਵੇਗਾ।
풀무불 속에 다 그들은 그 행위에 대한 대가로서 그런 일을 당할 수밖에 없을 것이라고 이렇게 말하고 있습니다.
ਆਪਣੇ ਕੰਮਾਂ ਦੇ ਨਤੀਜੇ ਵਜੋਂ ਉਸ ਨੂੰ ਅਜਿਹੀ ਸਜ਼ਾ ਦਾ ਸਾਹਮਣਾ ਕਰਨਾ ਪਵੇਗਾ। ਇਹ ਲਿਖਿਆ ਹੈ ਕਿ ਸ਼ੈਤਾਨ ਨੇ ਜੰਗਲੀ ਬੀਜ ਬੀਜਿਆ।
사단이 가라지를 그 뿌려놨더라고 했는데 그 가라지의 정체는 알고 보니까 뭐라고 했습니까?
ਜੰਗਲੀ ਬੀਜ ਦੀ ਅਸਲੀਅਤ ਕੀ ਹੈ?
불법을 행하는 자들을 거두어 풀무불 속에 던져 넣으리라.
ਕੁਧਰਮ ਕਰਨ ਵਾਲਿਆਂ ਨੂੰ ਇਕੱਠਾ ਕਰਨਗੇ ਅਤੇ ਉਹਨਾਂ ਬਲਦੀ ਭੱਠੀ ਵਿੱਚ ਸੁੱਟ ਦੇਣਗੇ।
가라지를 거두어서 풀무불 속에 던져 넣으리라.
ਜੰਗਲੀ ਬੀਜ ਦੇ ਪੌਦੇ ਬੰਨ੍ਹ ਕੇ ਸਾੜਨ ਲਈ ਉਹਨਾਂ ਦੀਆਂ ਪੂਲੀਆਂ ਬੰਨ੍ਹੋ।
이 두 내용을 비교해서 보면 결국 불법이 뭡니까?
ਇਹਨਾਂ ਦੋਨਾਂ ਦੀ ਤੁਲਨਾ ਕਰਦੇ ਹੋਏ ਕੁਧਰਮ ਕੀ ਹੈ?
사단이 뿌려놓은 가라지의 그 핵심이었다는 사실을 확인할 수가 있겠습니다.
ਕੁਧਰਮ ਸ਼ੈਤਾਨ ਦੁਆਰਾ ਬੀਜੇ ਗਏ ਜੰਗਲੀ ਬੀਜ ਦਾ ਮੂਲ ਸਾਰ ਹੈ। ਇਸ ਤਰ੍ਹਾਂ ਇਸ ਸੰਸਾਰ ਵਿੱਚ ਐਤਵਾਰ ਦੀ ਅਰਾਧਨਾ,
그래서 이 세상에 일요일 가라지가 뿌려지고 크리스마스 가라지가 뿌려지고 성경에 나오는 십자가의 가라지가 뿌려지고 이런 어떤 그 가라지가 이 교회랑 이 세상이라는 밭에 뿌려졌을 때 그 결말이 어떠하다는 것을 예수님께서 이미 다 알려주셨기 때문에 결말이 정해진 그 나쁜 길로는 우리가 가서는 안 되겠습니다.
ਕ੍ਰਿਸਮਸ ਅਤੇ ਸਲੀਬ ਦੀ ਅਰਾਧਨਾ ਵਰਗੇ ਜੰਗਲੀ ਬੀਜ ਹਨ ਜੋ ਬਾਈਬਲ ਵਿੱਚ ਨਹੀਂ ਹਨ। ਯਿਸੂ ਨੇ ਸਾਨੂੰ ਪਹਿਲਾਂ ਹੀ ਚਰਚ ਅਤੇ ਸੰਸਾਰ ਵਿੱਚ ਬੀਜੇ ਜਾਣ ਵਾਲੇ ਜੰਗਲੀ ਬੀਜ ਦੇ ਨਤੀਜਿਆਂ ਬਾਰੇ ਸੂਚਿਤ ਕੀਤਾ ਹੈ। ਇਸ ਲਈ ਸਾਨੂੰ ਗਲਤ ਰਸਤੇ ਦਾ ਪਾਲਣ ਨਹੀਂ ਕਰਨਾ ਚਾਹੀਦਾ।
구원의 길로 가야 되겠고 그리스도께서 심어놓으신 참 진리의 어떤 도를 따라서 영원한 천국까지 갈 줄 아는 그런 지혜가 우리에게 다 있어야 되겠습니다.
ਸਾਨੂੰ ਮਸੀਹ ਦੁਆਰਾ ਬੀਜੀ ਗਈ ਸੱਚਾਈ ਦਾ ਪਾਲਣ ਕਰਦੇ ਹੋਏ ਮੁਕਤੀ ਦੇ ਰਾਹ ਨੂੰ ਚੁਣਨਾ ਚਾਹੀਦਾ ਹੈ ਅਤੇ ਸਦੀਪਕ ਸਵਰਗ ਦੇ ਰਾਜ ਤੱਕ ਪਹੁੰਚਣ ਲਈ ਗਿਆਨ ਪ੍ਰਾਪਤ ਕਰਨਾ ਚਾਹੀਦਾ ਹੈ।
자, 그렇다면 여기에 가라지를 심은 원수 정체를 확인해 보도록 하겠습니다.
ਫਿਰ ਆਓ ਅਸੀਂ ਉਸ ਦੁਸ਼ਮਣ ਦੀ ਪਹਿਚਾਣ ਕਰੀਏ ਜਿਸ ਨੇ ਇੱਥੇ ਜੰਗਲੀ ਬੀਜ ਬੀਜੇ ਸੀ। ਆਓ ਅਸੀਂ ਪ੍ਰਕਾਸ਼ ਦੀ ਪੋਥੀ ਅਧਿਆਇ 13 ਉੱਤੇ ਜਾਈਏ।
요한계시록 13장입니다.
ਆਓ ਅਸੀਂ ਪ੍ਰਕਾਸ਼ ਦੀ ਪੋਥੀ ਦੀ ਕਿਤਾਬ ਅਧਿਆਇ 13 ਵਚਨ 2 ਉੱਤੇ ਇੱਕ ਨਜ਼ਰ ਪਾਈਏ।
요한계시록 13장 2절의 말씀 보시면
ਅਤੇ ਜਿਹੜਾ ਦਰਿੰਦਾ ਮੈਂ ਡਿੱਠਾ ਉਹ ਚਿੱਤੇ ਵਰਗਾ ਸੀ ਅਤੇ ਉਹਦੇ ਪੈਰ ਰਿੱਛ ਦਿਆਂ ਪੈਰਾਂ ਜਿਹੇ ਸਨ ਅਤੇ ਉਹਦਾ ਮੂੰਹ ਬੱਬਰ ਸ਼ੇਰ ਦੇ ਮੂੰਹ ਜਿਹਾ ਸੀ।
내가 본 짐승은 표범과 비슷하고 그 발은 공의 발 같고 그 입은 사자의 입 같은데 누가요?
ਅਤੇ ਅਜਗਰ।
용은 누구를 뜻합니까?
ਅਜਗਰ ਕਿਸ ਨੂੰ ਦਰਸਾਉਂਦਾ ਹੈ? ਇਹ ਸ਼ੈਤਾਨ ਹੈ।
마귀죠. 마태복음 13장에 예수님께서는 가라지를 심은 원수라고 표현하시고 해석으로는 마귀라고 이렇게 답을 주셨습니다.
ਮੱਤੀ ਅਧਿਆਇ 13 ਵਿੱਚ ਯਿਸੂ ਨੇ ਉਸ ਨੂੰ ਦੁਸ਼ਮਣ ਦੇ ਰੂਪ ਵਿੱਚ ਦਰਸਾਇਆ ਜਿਸ ਨੇ ਜੰਗਲੀ ਬੀਜ ਬੀਜੇ ਸੀ ਅਤੇ ਸਮਝਾਇਆ ਕਿ ਦੁਸ਼ਮਣ ਸ਼ੈਤਾਨ ਹੈ।
다 동일한 인물들입니다.
ਸਾਰੇ ਇੱਕੋ ਨੂੰ ਦਰਸਾਉਂਦੇ ਹਨ। ਅਤੇ ਅਜਗਰ ਨੇ ਆਪਣੀ ਸਮਰੱਥਾ ਅਤੇ ਆਪਣੀ ਗੱਦੀ ਅਤੇ ਵੱਡਾ ਇਖਤਿਆਰ ਉਹਨੂੰ ਦੇ ਦਿੱਤਾ।
용이 자기의 능력과 보좌와 큰 권세를 그에게 주었더라고 했습니다. 그럼 용의 능력과 용의 권세를 받은 자들은 결국 마귀의 일을 할 수밖에 없습니다.
ਜਿਨ੍ਹਾਂ ਲੋਕਾਂ ਨੇ ਅਜਗਰ ਤੋਂ ਸ਼ਕਤੀ ਪ੍ਰਾਪਤ ਕੀਤੀ, ਉਹ ਅੰਤ ਵਿੱਚ ਸ਼ੈਤਾਨ ਦਾ ਕੰਮ ਕਰਦੇ ਹਨ। ਕਿਉਂਕਿ ਉਹਨਾਂ ਨੂੰ ਸ਼ੈਤਾਨ ਦੀ ਆਤਮਾ ਵਿਰਾਸਤ ਵਿੱਚ ਮਿਲੀ ਹੈ, ਇਸ ਲਈ ਉਹ ਉਹੀ ਕਰਦੇ ਹਨ ਜੋ ਸ਼ੈਤਾਨ ਪਸੰਦ ਕਰਦਾ ਹੈ।
마귀의 그 정신을 그대로 이어받았기 때문에 마귀가 좋아하는 일을 할 수밖에 없습니다. 그럼 오늘날 밭으로 비유되어 있는 이 세상에서 온갖 가라지판을 벌이고 있는 자들, 그들은 누구로부터 능력을 받았다고 볼 수 있습니까?
ਫਿਰ ਅੱਜ ਦੇ ਸੰਸਾਰ ਵਿੱਚ, ਜਿਸ ਦੀ ਤੁਲਨਾ ਖੇਤ ਨਾਲ ਕੀਤੀ ਗਈ ਹੈ, ਸਭ ਤਰ੍ਹਾਂ ਦੇ ਜੰਗਲੀ ਬੀਜ ਹਨ। ਉਹਨਾਂ ਨੇ ਕਿਸ ਤੋਂ ਸ਼ਕਤੀ ਪ੍ਰਾਪਤ ਕੀਤੀ ਹੈ?
성경의 가르침 그대로 보면 용이 자기의 능력, 마귀가 자기의 능력과 보좌와 권세를 그에게 주더라 하고 했습니다.
ਬਾਈਬਲ ਸਾਫ਼-ਸਾਫ਼ ਦੱਸਦੀ ਹੈ, ਅਜਗਰ ਨੇ ਉਸ ਦਰਿੰਦੇ ਨੂੰ ਆਪਣੀ ਸ਼ਕਤੀ ਅਤੇ ਆਪਣਾ ਸਿੰਘਾਸਨ ਅਤੇ ਵੱਡਾ ਅਧਿਕਾਰ ਦਿੱਤਾ।
그러니까 받은 그대로 지금 이 세상의 모든 사람들에게 실행하고 있습니다.
ਇਸ ਤਰ੍ਹਾਂ ਉਹ ਠੀਕ ਉਹੀ ਕਰ ਰਿਹਾ ਹੈ ਜੋ ਉਸਨੇ ਅਜਗਰ ਤੋਂ ਪ੍ਰਾਪਤ ਕੀਤਾ ਸੀ। ਦੂਜੇ ਪਾਸੇ, ਕਣਕ ਪਰਮੇਸ਼ਵਰ ਵੱਲੋਂ ਦਿੱਤੀਆਂ ਗਈਆਂ ਸਿੱਖਿਆਵਾਂ ਦਾ ਠੀਕ-ਠੀਕ ਪਾਲਣ ਕਰ ਰਹੀ ਹੈ।
알곡들은 하나님께로부터 가르침을 받은 그대로 실천하고 있고, 이걸 통해서 참과 거짓을 분별하고 참교회와 거짓 교회를 가려낼 줄 아는 이 시대의 참된 파수꾼들이 다 되어야 되겠습니다.
ਇਸ ਲਈ ਸਾਨੂੰ ਇਸ ਯੁੱਗ ਦੇ ਸੱਚੇ ਪਹਿਰੇਦਾਰ ਬਣਨਾ ਚਾਹੀਦਾ ਹੈ, ਜੋ ਸੱਚ ਅਤੇ ਝੂਠ ਅਤੇ ਸੱਚੇ ਚਰਚ ਅਤੇ ਝੂਠੇ ਚਰਚ ਵਿੱਚ ਫਰਕ ਕਰਦੇ ਹਨ।
3절의 말씀 이어보겠습니다.
ਆਓ ਅਸੀਂ ਵਚਨ 3 ਨਾਲ ਜਾਰੀ ਰੱਖੀਏ। ਮੈਂ ਉਹ ਦਿਆਂ ਸਿਰਾਂ ਵਿੱਚੋਂ ਇੱਕ ਨੂੰ ਜਿਵੇਂ ਮੌਤ ਦਾ ਘਾਊ ਲੱਗਾ ਹੋਇਆ ਵੇਖਿਆ ਅਤੇ ਉਹਦੀ ਉਹ ਕਾਰੀ ਸੱਟ ਚੰਗੀ ਹੋ ਗਈ ਅਤੇ ਸਾਰਾ ਸੰਸਾਰ, ਮਤਲਬ ਇਸ ਧਰਤੀ ਤੇ ਸਾਰੇ ਕਿਸ ਦੇ ਪਿੱਛੇ ਚੱਲੇ?
그의 머리 하나가 상하여 죽게 되었는데 그 죽게 되었던 상처가 나으니 온 땅이, 온 땅 하는 것은 온 이 지구촌 전체가 이상역이 누구를 따르더라고요?
ਉਸ ਦਰਿੰਦੇ ਦੇ ਪਿੱਛੇ ਹੱਕਾ ਬੱਕਾ ਹੋ ਕੇ ਤੁਰ ਪਿਆ।
짐승은 누구로부터 능력을 받은 자입니까?
ਦਰਿੰਦੇ ਨੇ ਕਿਸ ਤੋਂ ਸ਼ਕਤੀ ਪ੍ਰਾਪਤ ਕੀਤੀ?
예, 마귀로부터 능력을 받은 그 짐승을 온 세상이 다 따라가더라고 했습니다.
ਉਸਨੇ ਸ਼ੈਤਾਨ ਤੋਂ ਸ਼ਕਤੀ ਪ੍ਰਾਪਤ ਕੀਤੀ ਅਤੇ ਸਾਰਾ ਸੰਸਾਰ ਉਸ ਦੇ ਪਿੱਛੇ ਹੋ ਗਿਆ।
4절의 말씀 보겠습니다.
ਆਓ ਵਚਨ 4 ਵੇਖੀਏ।
용이 짐승에게 권세를 주니 용에게 경배하며 짐승에게 경배하여 가로되 누가 이 짐승과 같으며 누가 능히 이로 더불어 싸우리야.
ਅਤੇ ਉਹਨਾਂ ਨੇ ਅਜਗਰ ਨੂੰ ਮੱਥਾ ਟੇਕਿਆ ਇਸ ਲਈ ਜੋ ਉਸਨੇ ਉਸ ਦਰਿੰਦੇ ਨੂੰ ਆਪਣਾ ਇਖਤਿਆਰ ਦਿੱਤਾ ਸੀ। ਨਾਲੇ ਉਹਨਾਂ ਨੇ ਉਸ ਦਰਿੰਦੇ ਨੂੰ ਮੱਥਾ ਟੇਕਿਆ ਅਤੇ ਆਖਿਆ, ਭਈ ਇਸ ਦਰਿੰਦੇ ਦੇ ਤੁਲ ਕੌਣ ਹੈ ਅਤੇ ਕੌਣ ਇਹਦੇ ਨਾਲ ਲੜ ਸਕਦਾ ਹੈ? ਵੱਡਾ ਬੋਲ ਬੋਲਣ ਵਾਲਾ ਅਤੇ ਕੁਫਰ ਬਕਣ ਵਾਲਾ ਮੂੰਹ ਉਹਨੂੰ ਦਿੱਤਾ ਗਿਆ ਅਤੇ ਉਹਨੂੰ ਇਹ ਇਖਤਿਆਰ ਦਿੱਤਾ ਗਿਆ ਭਈ 42 ਮਹੀਨਿਆਂ ਤੀਕੁਰ ਆਪਣਾ ਕੰਮ ਕਰੀ ਜਾਵੇ।
또 짐승이 큰 말과 참람된 말하는 입을 받고 42달 일할 권세를 받으니 짐승이 입을 벌려 하나님을 향하여 훼방하되 그의 이름과 그의 장막 곧 하늘에 거하는 자들을 훼방하더라.
ਉਹਨੇ ਪਰਮੇਸ਼ੁਰ ਦੇ ਵਿਰੁੱਧ ਕੁਫਰ ਬਕਣ ਨੂੰ ਆਪਣਾ ਮੂੰਹ ਅੱਡਿਆ ਭਈ ਉਸ ਦੇ ਨਾਮ ਅਤੇ ਉਸ ਦੇ ਡੇਰੇ ਉੱਤੇ, ਅਰਥਾਤ ਉਹਨਾਂ ਉੱਤੇ ਜਿਹੜੇ ਸੁਰਗ ਵਿੱਚ ਵਸਦੇ ਹਨ, ਕੁਫਰ ਬਕੇ। ਉਹ ਪਰਮੇਸ਼ਵਰ ਦੇ ਕੰਮ ਨੂੰ ਰੋਕਦਾ ਹੈ ਅਤੇ ਪਰਮੇਸ਼ਵਰ ਦੇ ਲੋਕਾਂ ਦੀ ਨਿੰਦਿਆ ਕਰਦਾ ਹੈ।
하나님을 방해하고 하나님의 백성들을 방해하고 이런 일들을 누가 하고 있느냐 하면 결국 사단이요 마귀요 또 성경에 용으로 비유되어 있는 사단에 의해서 세상 끝날까지 하나님의 백성들을 괴롭히고 또 하늘 어머니를 괴롭히고 진리를 훼방하는 이런 일들이 끊임없이 벌어질 것이니까 끝까지 아버지 어머니께서 주신 그 가르침 따라서만 영원한 천국으로 달려갈 줄 아는 우리가 되어야 되겠습니다.
ਇਹ ਚੀਜ਼ਾਂ ਕੌਣ ਕਰ ਰਿਹਾ ਹੈ? ਇਹ ਸ਼ੈਤਾਨ ਹੈ, ਜਿਸ ਨੂੰ ਬਾਈਬਲ ਵਿੱਚ ਇੱਕ ਅਜਗਰ ਦੇ ਰੂਪ ਵਿੱਚ ਦਰਸਾਇਆ ਗਿਆ ਹੈ। ਉਹ ਪਰਮੇਸ਼ਵਰ ਦੇ ਲੋਕਾਂ ਨੂੰ ਸਤਾਏਗਾ, ਸਵਰਗੀ ਮਾਤਾ ਨੂੰ ਤੰਗ ਕਰੇਗਾ ਅਤੇ ਅੰਤ ਤੱਕ ਸੱਚਾਈ ਦੀ ਨਿੰਦਾ ਕਰੇਗਾ। ਇਸ ਲਈ ਸਾਨੂੰ ਕੇਵਲ ਪਿਤਾ ਅਤੇ ਮਾਤਾ ਦੁਆਰਾ ਦਿੱਤੀਆਂ ਗਈਆਂ ਸਿੱਖਿਆਵਾਂ ਦਾ ਪਾਲਣਾ ਕਰਨਾ ਚਾਹੀਦਾ ਹੈ ਅਤੇ ਸਵਰਗ ਦੇ ਰਾਜ ਵਿੱਚ ਪ੍ਰਵੇਸ਼ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
6절에 계속 짐승이 입을 벌려 하나님을 향하여 훼방하되 그의 이름과 그의 장막 곧 하늘에 거하는 자들을 훼방하고 또 권세를 받아 성도들과 싸워 이기게 되고 각 족속과 백성과 방언과 나라를 다스리는 권세를 받으니 죽임을 당한 어린 양의 생명책에 창세 이후로 녹명되지 못하고 이 땅에 사는 자들은 뭐라고 했죠?
ਆਓ ਵਚਨ 6 ਨਾਲ ਜਾਰੀ ਰੱਖੀਏ। ਉਹਨੇ ਪਰਮੇਸ਼ੁਰ ਦੇ ਵਿਰੁੱਧ ਕੁਫਰ ਬਕਣ ਨੂੰ ਆਪਣਾ ਮੂੰਹ ਅੱਡਿਆ ਪਈ ਉਸ ਦੇ ਨਾਮ ਅਤੇ ਉਸ ਦੇ ਡੇਰੇ ਉੱਤੇ, ਅਰਥਾਤ ਉਹਨਾਂ ਉੱਤੇ ਜਿਹੜੇ ਸੁਰਗ ਵਿੱਚ ਵਸਦੇ ਹਨ, ਕੁਫਰ ਬਕੇ ਅਤੇ ਉਹਨੂੰ ਇਹ ਦਿੱਤਾ ਗਿਆ ਭਈ ਸੰਤਾਂ ਨਾਲ ਯੁੱਧ ਕਰੇ ਅਤੇ ਉਹਨਾਂ ਨੂੰ ਜਿੱਤ ਲਵੇ ਅਤੇ ਹਰੇਕ ਗੋਤ, ਉੱਮਤ, ਭਾਖਿਆ ਅਤੇ ਕੌਮ ਉੱਤੇ ਉਹਨੂੰ ਇਖਤਿਆਰ ਦਿੱਤਾ ਗਿਆ। ਅਤੇ ਧਰਤੀ ਦੇ ਵਾਸੀ ਸਭੇ। ਸਭ ਕਿਸ ਨੂੰ ਦਰਸਾਉਂਦਾ ਹੈ? ਕੀ ਕੋਈ ਵੀ ਵਿਅਕਤੀ ਬਚਾਇਆ ਜਾਵੇਗਾ?
다는 뭡니까? 뭐 하나라도 빠진다는 뜻입니까?
ਨਹੀਂ।
어린 양의 생명책에 녹명된 자들 외에 모두가 다 짐승에게 경배하리라 하고 했습니다.
ਉਹਨੂੰ ਮੱਥਾ ਟੇਕਣਗੇ, ਅਰਥਾਤ ਹਰੇਕ ਜਿਹਦਾ ਨਾਉਂ ਉਸ ਲੇਲੇ ਦੀ ਜਿਹੜਾ ਕੋਹਿਆ ਗਿਆ ਸੀ ਜੀਵਨ ਦੀ ਪੋਥੀ ਵਿੱਚ ਜਗਤ ਦੇ ਮੁੱਢੋਂ ਹੀ ਨਹੀਂ ਲਿਖਿਆ ਗਿਆ।
지금 세상이 이런 어떤 입장이 되어 있기 때문에 가라지가
ਕਿਉਂਕਿ ਸੰਸਾਰ ਇਸ ਸਥਿਤੀ ਵਿੱਚ ਹੈ, ਹਰ ਪਾਸੇ ਜੰਗਲੀ ਬੀਜ ਭਰੀ ਹੋਈ ਹੈ।
상황이기 때문에
ਇਸ ਲਈ ਪਰਮੇਸ਼ਵਰ ਨੇ ਕੀ ਕੀਤਾ?
어떻게 오셨습니까?
ਪਰਮੇਸ਼ਵਰ ਸਰੀਰ ਵਿੱਚ ਇਸ ਧਰਤੀ ਉੱਤੇ ਆਏ ਅਤੇ ਉਹਨਾਂ ਨੇ ਖੁਦ ਆਪਣੀਆਂ ਸੰਤਾਨਾਂ ਦੀ ਅਗਵਾਈ ਕੀਤੀ।
육체의 장막 서시고 친히 오셔서 친히 우리 자녀들을 지도하시고 이끄시고 우리 자녀들에게 귀한 이 가르침의 교훈을 잊지 않도록 반복해 주시고 깨우쳐 주시고 그 믿음 안에 거하라.
ਉਹਨਾਂ ਨੂੰ ਵਾਰ-ਵਾਰ ਯਾਦ ਦਿਵਾਇਆ ਕਿ ਉਹ ਇਸ ਕੀਮਤੀ ਸਿੱਖਿਆ ਨੂੰ ਨਾ ਭੁੱਲਣ, ਇਸ ਵਿਸ਼ਵਾਸ ਵਿੱਚ ਬਣੇ ਰਹੋ। ਭੌਤਿਕ ਯੁੱਧ ਡਰਾਉਣੇ ਅਤੇ ਜ਼ਾਲਮ ਹੁੰਦੇ ਹਨ, ਪਰ ਆਤਮਿਕ ਯੁੱਧ ਇਸ ਤੋਂ ਵੀ ਬੁਰੇ ਹੁੰਦੇ ਹਨ।
육적인 어떤 전쟁도 무섭고 참혹하지만 영적인 것은 더 처절하다.
ਇਸ ਦਾ ਨਤੀਜਾ ਸਦੀਪਕ ਹੋਵੇਗਾ, ਉਹ ਸਦਾ ਲਈ ਦਰਦ ਅਤੇ ਪੀੜਾ ਦਾ ਅਨੁਭਵ ਕਰਨਗੇ।
세세토록이라는 이 용어가 붙을 수밖에 없고 그 시간 속에 그런 아픔과 괴로움과 고통을 겪게 될 것이니까. 그래서 우리 자녀들을 그 가운데서 건지시기 위해서 아버지 어머니께서는 육체의 옷을 입으시고 이 땅에 오셔서 필사적인 노력을 지금 기울이고 계시는 것입니다.
ਇਹੀ ਕਾਰਨ ਹੈ ਕਿ ਪਿਤਾ ਅਤੇ ਮਾਤਾ ਇਸ ਧਰਤੀ ਤੇ ਸਰੀਰ ਵਿੱਚ ਆਏ ਅਤੇ ਆਪਣੀਆਂ ਸੰਤਾਨਾਂ ਨੂੰ ਇਹਨਾਂ ਨਤੀਜਿਆਂ ਤੋਂ ਬਚਾਉਣ ਲਈ ਸਖਤ ਯਤਨ ਕੀਤਾ। ਪ੍ਰਕਾਸ਼ ਦੀ ਪੋਥੀ ਅਧਿਆਇ 13 ਵਿੱਚ ਇਹ ਲਿਖਿਆ ਗਿਆ ਹੈ, ਅਤੇ ਧਰਤੀ ਦੇ ਵਾਸੀ ਸਭੇ ਉਹਨੂੰ ਮੱਥਾ ਟੇਕਣਗੇ, ਅਰਥਾਤ ਹਰੇਕ ਜਿਹਦਾ ਨਾਂ ਉਸ ਲੇਲੇ ਦੀ ਜਿਹੜਾ ਕੋਹਿਆ ਗਿਆ ਸੀ ਜੀਵਨ ਦੀ ਪੋਥੀ ਵਿੱਚ ਜਗਤ ਦੇ ਮੁੱਢੋਂ ਹੀ ਨਹੀਂ ਲਿਖਿਆ ਗਿਆ।
그래서 요한계시록 13장에도 죽임을 당한 어린 양의 생명책에 창세 이후 녹명되지 못하고 이 땅에 사는 자들은 다 참고로 말하면 누구 편입니까?
ਉਹ ਕਿਸ ਦੇ ਪੱਖ ਵਿੱਚ ਹਨ? ਉਹ ਦਰਿੰਦੇ ਦੇ ਪੱਖ ਵਿੱਚ ਖੜ੍ਹੇ ਹਨ।
다 짐승의 편에 서 있다고 했습니다. 오직 어린 양의 생명책에 녹명된 자들 외에는 전부가 다 그렇게 되어 있기 때문에 이 점을 사도 요한을 통해서 우리에게 일깨워 주시고 알게 하고 계십니다.
ਬਿਨਾਂ ਉਹਨਾਂ ਲੋਕਾਂ ਦੇ ਜਿਨ੍ਹਾਂ ਦੇ ਨਾਮ ਲੇਲੇ ਦੀ ਜੀਵਨ ਦੀ ਪੁਸਤਕ ਵਿੱਚ ਲਿਖੇ ਗਏ ਹਨ, ਸਾਰੇ ਦਰਿੰਦੇ ਦੇ ਪੱਖ ਵਿੱਚ ਹਨ। ਇਸ ਲਈ ਪਰਮੇਸ਼ਵਰ ਨੇ ਰਸੂਲ ਯੂਹੰਨਾ ਦੁਆਰਾ ਸਾਨੂੰ ਇਹ ਦੱਸਿਆ।
그렇지만 어디를 가든지 하늘 백성들과 마귀의 백성은 표시가 납니다.
ਹਾਲਾਂਕਿ ਅੰਤਰ ਹਮੇਸ਼ਾ ਸਪਸ਼ਟ ਹੁੰਦਾ ਹੈ।
마귀는 항상 어디서든지 율법책에 하나님의 법을 지키지 않은 것으로 특성을 드러내고 하나님의 백성들은 항상 어디서나 하나님의 율례와 규례와 법도를 존중하며 그 가르침들을 통해서 하늘 성민으로서 거듭나게 되고 변화를 입는 이런 큰 역할들을 하게 된다는 것이 성경의 가르침 아니겠습니까?
ਪਰਮੇਸ਼ਵਰ ਦੇ ਨਿਯਮਾਂ ਦਾ ਪਾਲਣ ਨਾ ਕਰਨ ਦੁਆਰਾ ਸ਼ੈਤਾਨ ਹਮੇਸ਼ਾ ਆਪਣੇ ਚਰਿੱਤਰ ਨੂੰ ਪ੍ਰਗਟ ਕਰਦਾ ਹੈ। ਦੂਜੇ ਪਾਸੇ, ਪਰਮੇਸ਼ਵਰ ਦੇ ਲੋਕ ਹਮੇਸ਼ਾ ਪਰਮੇਸ਼ਵਰ ਦੇ ਨਿਯਮਾਂ ਦਾ ਆਦਰ ਕਰਦੇ ਹਨ। ਉਹਨਾਂ ਦੀਆਂ ਸਿੱਖਿਆਵਾਂ ਦੁਆਰਾ ਉਹਨਾਂ ਦਾ ਸਵਰਗ ਦੇ ਨਾਗਰਿਕਾਂ ਦੇ ਰੂਪ ਵਿੱਚ ਦੁਬਾਰਾ ਜਨਮ ਹੁੰਦਾ ਹੈ ਅਤੇ ਉਹਨਾਂ ਦਾ ਰਵੱਈਆ ਬਦਲ ਜਾਂਦਾ ਹੈ। ਕੀ ਇਹ ਬਾਈਬਲ ਦੀ ਸਿੱਖਿਆ ਨਹੀਂ ਹੈ?
12장 9절로 말씀 한번 보겠습니다.
ਆਓ ਅਸੀਂ ਅਧਿਆਇ 12 ਵਚਨ 9 ਵੱਲ ਜਾਈਏ।
계시록 13장에 용이 자기의 능력과 권세를 다 주더라고 했는데 그 용이 누구인지에 대해서 간단히 한번 살펴봅시다.
ਪ੍ਰਕਾਸ਼ ਦੀ ਪੋਥੀ ਅਧਿਆਇ 13 ਵਿੱਚ ਇਹ ਲਿਖਿਆ ਗਿਆ ਹੈ ਕਿ ਅਜਗਰ ਨੇ ਦਰਿੰਦੇ ਨੂੰ ਆਪਣੀ ਸ਼ਕਤੀ ਦਿੱਤੀ। ਆਓ ਦੇਖੀਏ ਕਿ ਇਹ ਅਜਗਰ ਕੌਣ ਹੈ।
9절입니다.
ਵਚਨ 9। ਅਤੇ ਉਹ ਵੱਡਾ ਅਜਗਰ ਹੇਠਾਂ ਸੁੱਟਿਆ ਗਿਆ, ਉਹ ਪੁਰਾਣਾ ਸੱਪ।
큰 용이 내어 쫓기니
ਪੁਰਾਣਾ ਸੱਪ ਉਹ ਸੱਪ ਹੈ ਜਿਸ ਨੇ ਅਦਨ ਦੇ ਬਾਗ ਵਿੱਚ ਹੱਵਾ ਨੂੰ ਭਰਮਾਇਆ, ਜਿਹੜਾ ਇਬਲੀਸ ਅਤੇ ਸ਼ੈਤਾਨ ਕਰਕੇ ਸਦਾਉਂਦਾ ਹੈ।
옛뱀이라는 것은 에덴 동산에서 하와를 꾀던 뱀입니다. 옛뱀 곧 마귀라고도 하고 사단이라고도 하는 온 천하를 어떻게 한다고요?
ਸ਼ੈਤਾਨ ਪੂਰੀ ਦੁਨੀਆ ਦੀ ਅਗਵਾਈ ਕਿਵੇਂ ਕਰਦਾ ਹੈ? ਉਹ ਜੋ ਸਾਰੇ ਜਗਤ ਨੂੰ ਭਰਮਾਉਂਦਾ ਹੈ।
꾀는 자라고 했습니다. 꿴다는 표현은 정확히 표현하면 속이는 자라는 것입니다.
ਸਟੀਕ ਤੌਰ ਤੇ ਕਹੀਏ, ਭਰਮਾਉਣ ਦਾ ਮਤਲਬ ਹੈ ਧੋਖਾ ਦੇਣਾ।
온 세상을 속이고 있습니다.
ਸ਼ੈਤਾਨ ਸਾਰੀ ਦੁਨੀਆ ਨੂੰ ਧੋਖਾ ਦੇ ਰਿਹਾ ਹੈ। ਉਹ ਪੂਰੀ ਦੁਨੀਆ ਨੂੰ ਭਰਮਾਉਂਦਾ ਹੈ।
온 천하를 꾀는 자, 땅으로 내어 쫓기니 그의 사자들도 저와 함께 내어 쫓기니라 하고 했습니다.
ਧਰਤੀ ਉੱਤੇ ਸੁੱਟਿਆ ਗਿਆ ਅਤੇ ਉਹਦੇ ਦੂਤ ਉਹਦੇ ਨਾਲ ਸੁੱਟੇ ਗਏ।
결국 이들은 하늘에서 하나님을 대적했던 그 모든 행위를 이 지상에서도 그대로 지금 나타내는데 그 중에 두드러진 어떤 특징이
ਅੰਤ ਵਿੱਚ ਉਹ ਇਸ ਧਰਤੀ ਉੱਤੇ ਉਹਨਾਂ ਕੰਮਾਂ ਨੂੰ ਕਰਨਗੇ ਜੋ ਉਹਨਾਂ ਨੇ ਸਵਰਗ ਵਿੱਚ ਪਰਮੇਸ਼ਵਰ ਦੇ ਵਿਰੁੱਧ ਕੀਤਾ ਸੀ, ਅਤੇ ਉਹਨਾਂ ਦੀ ਵਿਸ਼ੇਸ਼ਤਾ ਇਹ ਹੈ ਕਿ ਉਹ ਕਦੇ ਵੀ ਪਰਮੇਸ਼ਵਰ ਦੇ ਨਿਯਮਾਂ ਦੀ ਪਾਲਣਾ ਨਹੀਂ ਕਰਦੇ ਹਨ।
율례와 규례와 법도를 절대 듣지 않습니다.
ਉਹ ਪਰਮੇਸ਼ਵਰ ਦੇ ਹੁਕਮਾਂ ਦਾ ਪਾਲਣ ਨਹੀਂ ਕਰਦੇ।
하나님 명령을 듣지 않습니다.
ਇਹ ਹੈਰਾਨ ਕਰਨ ਵਾਲਾ ਹੈ।
놀라운 일이죠.
ਉਹ ਆਪਣੇ ਬੁੱਲ੍ਹਾਂ ਨਾਲ ਤਾਂ ਕਹਿੰਦੇ ਹਨ ਕਿ ਉਹ ਪਰਮੇਸ਼ਵਰ ਦੀ ਅਰਾਧਨਾ ਕਰਦੇ ਹਨ, ਪਰ ਉਹ ਕਦੇ ਵੀ ਪਰਮੇਸ਼ਵਰ ਦੇ ਹੁਕਮਾਂ ਦਾ ਪਾਲਣ ਨਹੀਂ ਕਰਦੇ ਹਨ।
입과 입술로는 하나님을 섬긴다고 하는데 절대 하나님 명령을 듣지 않습니다. 그런 특징이 있습니다.
ਇਹ ਉਹਨਾਂ ਦੀ ਵਿਸ਼ੇਸ਼ਤਾ ਹੈ।
그래서 안식일을 지키라 하면 일요일을 지켜버리고, 유월절 지키라 하면 크리스마스 지켜버리고, 십자가는 우상이니 세우지 말라고 하면 세워버리고,
ਇਸ ਲਈ ਜਦੋਂ ਪਰਮੇਸ਼ਵਰ ਕਹਿੰਦੇ ਹਨ, ਸਬਤ ਦਾ ਦਿਨ ਮਨਾਓ, ਤਾਂ ਉਹ ਐਤਵਾਰ ਦੀ ਅਰਾਧਨਾ ਮਨਾਉਂਦੇ ਹਨ। ਪਸਾਹ ਮਨਾਓ, ਤਾਂ ਉਹ ਕ੍ਰਿਸਮਸ ਮਨਾਉਂਦੇ ਹਨ। ਅਤੇ ਜਦੋਂ ਪਰਮੇਸ਼ਵਰ ਕਹਿੰਦੇ ਹਨ, ਸਲੀਬ ਨੂੰ ਖੜ੍ਹਾ ਨਾ ਕਰੋ, ਕਿਉਂਕਿ ਉਹ ਮੂਰਤੀ ਹੈ, ਤਾਂ ਉਹ ਇਸ ਨੂੰ ਖੜ੍ਹਾ ਕਰਦੇ ਹਨ।
이런 일들을 전부 누가 하느냐? 땅으로 내어쫓겼던 저들이 전부 그런 일들을 범하고 있습니다.
ਇਹ ਗੱਲਾਂ ਕੌਣ ਕਰ ਰਿਹਾ ਹੈ? ਇਹ ਉਹ ਹਨ ਜੋ ਧਰਤੀ ਉੱਤੇ ਸੁੱਟ ਦਿੱਤੇ ਗਏ ਸੀ।
여러분, 마태복음 7장에서 예수님께서 가슴을 치면서 답답해 하셨습니다.
ਸਾਰੇ ਲੋਕੋ, ਮੱਤੀ ਅਧਿਆਇ 7 ਵਿੱਚ ਯਿਸੂ ਨੇ ਆਪਣੀ ਨਿਰਾਸ਼ਾ ਪ੍ਰਗਟ ਕੀਤੀ। ਉਹਨਾਂ ਦੀ ਅਸਲੀ ਪਹਿਚਾਣ ਕੀ ਹੈ?
그들이 다 속에는 노략질하는 뭐라고요? 예, 마태복음 7장 마태복음 우리 7장 13절의 말씀 보시면
ਆਓ ਅਸੀਂ ਮੱਤੀ ਅਧਿਆਇ 7 ਉੱਤੇ ਇੱਕ ਨਜ਼ਰ ਪਾਈਏ। ਮੱਤੀ ਅਧਿਆਇ 7 ਵਚਨ 13। ਭੀੜੇ ਫਾਟਕ ਤੋਂ ਵੜੋ, ਕਿਉਂ ਜੋ ਮੋਕਲਾ ਹੈ ਉਹ ਫਾਟਕ ਅਤੇ ਖੁੱਲ੍ਹਾ ਹੈ ਉਹ ਰਾਹ ਜਿਹੜਾ ਨਾਸ ਨੂੰ ਜਾਂਦਾ ਹੈ, ਅਰ ਬਹੁਤੇ ਹਨ ਜਿਹੜੇ ਉਸ ਤੋਂ ਜਾਂਦੇ ਹਨ।
좁은 문으로 들어가라. 멸망으로 인도하는 문은 크고 그 길이 넓으며 그리로 들어가는 자가 많고 생명으로 인도하는 문은 좁고 길이 협착하여 찾는 이가 적으니.
ਅਤੇ ਭੀੜਾ ਹੈ ਉਹ ਫਾਟਕ ਅਤੇ ਸੌੜਾ ਹੈ ਉਹ ਰਾਹ ਜਿਹੜਾ ਜੀਉਣ ਨੂੰ ਜਾਂਦਾ ਹੈ, ਅਤੇ ਜੋ ਉਸ ਨੂੰ ਲੱਭਦੇ ਹਨ ਸੋ ਵਿਰਲੇ ਹਨ।
거짓 선지자들을 어떻게 하라고요?
ਝੂਠੇ ਨਬੀਆਂ ਤੋਂ ਹੁਸ਼ਿਆਰ ਰਹੋ ਜਿਹੜੇ ਤੁਹਾਡੇ ਕੋਲ ਭੇਡਾਂ ਦੇ ਭੇਸ ਵਿੱਚ ਆਉਂਦੇ ਹਨ, ਪਰ ਅੰਦਰੋਂ ਉਹ ਪਾੜਨ ਵਾਲੇ ਬਘਿਆੜ ਹਨ।
생각을 조심하라.
ਸਾਨੂੰ ਕਿਸ ਤੋਂ ਸਾਵਧਾਨ ਰਹਿਣਾ ਚਾਹੀਦਾ ਹੈ?
거짓 선지자들을 조심하라. 양의 옷을 입고 너희에게 나오나 속에는 뭐라고요?
ਝੂਠੇ ਨਬੀਆਂ ਤੋਂ ਹੁਸ਼ਿਆਰ ਰਹੋ। ਉਹਨਾਂ ਨੇ ਸਾਨੂੰ ਉਹਨਾਂ ਤੋਂ ਸਾਵਧਾਨ ਰਹਿਣ ਲਈ ਕਿਹਾ। ਝੂਠੇ ਨਬੀਆਂ ਤੋਂ ਹੁਸ਼ਿਆਰ ਰਹੋ ਜਿਹੜੇ ਤੁਹਾਡੇ ਕੋਲ ਭੇਡਾਂ ਦੇ ਭੇਸ ਵਿੱਚ ਆਉਂਦੇ ਹਨ, ਪਰ ਅੰਦਰੋਂ ਉਹ ਕੌਣ ਹਨ?
노략질하는 이리라 하고 했습니다. 그럼 어떻게 알 수가 있는가?
ਪਾੜਨ ਵਾਲੇ ਬਘਿਆੜ ਹਨ।
양의 옷을 입고 있으니까 다 양인 줄 알았는데 예수님께서 그 뒤에 답을 주고 계십니다.
ਫਿਰ ਅਸੀਂ ਉਹਨਾਂ ਨੂੰ ਕਿਵੇਂ ਪਹਿਚਾਣ ਸਕਦੇ ਹਾਂ? ਕਿਉਂਕਿ ਉਹ ਭੇਡਾਂ ਦੇ ਕੱਪੜਿਆਂ ਵਿੱਚ ਹਨ, ਇਸ ਲਈ ਅਸੀਂ ਸੋਚਦੇ ਹਾਂ ਕਿ ਉਹ ਭੇਡ ਹੈ।
16절입니다. 그의 열매로 그들을 알지니 가시나무에서 포도를 또는 엉겅퀴에서 무화과를 따겠느냐.
ਇਸ ਲਈ ਯਿਸੂ ਨੇ ਸਾਨੂੰ ਇਸ ਦਾ ਜਵਾਬ ਸਿਖਾਇਆ। ਆਓ ਵਚਨ 16 ਵੇਖੀਏ। ਤੁਸੀਂ ਉਹਨਾਂ ਦੇ ਫਲਾਂ ਤੋਂ ਉਹਨਾਂ ਨੂੰ ਪਛਾਣੋਗੇ।
이와 같이 좋은 나무마다 아름다운 열매를 맺고 못된 나무가 나쁜 열매를 맺느니라.
ਭਲਾ ਕੰਡਿਆਲਿਆਂ ਤੋਂ ਦਾਖ ਜਾਂ ਕਟਾਰਿਆਂ ਤੋਂ ਹੰਜੀਰ ਤੁਣਦੇ ਹਨ? ਇਸੇ ਪ੍ਰਕਾਰ ਹਰੇਕ ਅੱਛਾ ਬਿਰਛ ਚੰਗਾ ਫਲ ਦਿੰਦਾ, ਪਰ ਮਾੜਾ ਬਿਰਛ ਬੁਰਾ ਫਲ ਦਿੰਦਾ ਹੈ।
좋은 나무가 나쁜 열매를 맺을 수 없고 못된 나무가 아름다운 열매를 맺을 수 없느니라.
ਅੱਛਾ ਬਿਰਛ ਬੁਰਾ ਫਲ ਨਹੀਂ ਦੇ ਸਕਦਾ ਅਤੇ ਨਾ ਮਾੜਾ ਬਿਰਛ ਚੰਗਾ ਫਲ ਦੇ ਸਕਦਾ ਹੈ।
아름다운 열매 맺지 아니하는 나무마다 찍혀 불에 던지우나니라.
ਹਰੇਕ ਬਿਰਛ ਜਿਹੜਾ ਚੰਗਾ ਫਲ ਨਹੀਂ ਦਿੰਦਾ ਵੱਢਿਆ ਅਤੇ ਅੱਗ ਵਿੱਚ ਸੁੱਟਿਆ ਜਾਂਦਾ ਹੈ।
이러므로 그의 열매로 그들을 어떻게 해요?
ਸੋ ਤੁਸੀਂ ਉਹਨਾਂ ਦੇ ਫਲਾਂ ਤੋਂ ਉਹਨਾਂ ਨੂੰ ਪਛਾਣੋਗੇ।
예, 열매를 보면 알 수 있다.
ਅਸੀਂ ਉਹਨਾਂ ਨੂੰ ਉਹਨਾਂ ਦੇ ਫਲ ਦੁਆਰਾ ਪਹਿਚਾਣ ਸਕਦੇ ਹਾਂ।
그 열매를 보니까 누구에게 능력과 가르침을 받은 것이 금방 탄로가 납니까?
ਫਲ ਨੂੰ ਦੇਖ ਕੇ ਇਹ ਸਪਸ਼ਟ ਹੋ ਜਾਂਦਾ ਹੈ ਕਿ ਉਹ ਕਿਸ ਦੀ ਸਿੱਖਿਆ ਤੇ ਚੱਲ ਰਹੇ ਹਨ।
일요일 지킨다.
ਜੇ ਕੋਈ ਐਤਵਾਰ ਦੀ ਅਰਾਧਨਾ ਕਰਦਾ ਹੈ ਤਾਂ ਉਹ ਕਿਸ ਦੀ ਸਿੱਖਿਆ ਦਾ ਪਾਲਣ ਕਰ ਰਿਹਾ ਹੈ?
누구의 가르침입니까? 성경의 말씀 그대로 보면 사단 마귀의 가르침을 그대로 지금 전수받고 있다고 했습니다.
ਬਾਈਬਲ ਅਨੁਸਾਰ ਉਹ ਸ਼ੈਤਾਨ ਦੀਆਂ ਸਿੱਖਿਆਵਾਂ ਦਾ ਪਾਲਣ ਕਰ ਰਿਹਾ ਹੈ।
크리스마스 태양신 숭배하는 사람이라는 그 내용을 하나님께서 밝혀주고 계시죠.
ਕ੍ਰਿਸਮਸ ਬਾਰੇ ਕੀ? ਕੀ ਪਰਮੇਸ਼ਵਰ ਪ੍ਰਗਟ ਨਹੀਂ ਕਰਦੇ ਕਿ ਅਜਿਹੇ ਲੋਕ ਸੂਰਜ ਦੇਵਤਾ ਦੀ ਅਰਾਧਨਾ ਕਰ ਰਹੇ ਹਨ? ਉਹਨਾਂ ਦੇ ਫਲਾਂ ਦੁਆਰਾ ਅਸੀਂ ਭੇਦ ਕਰ ਸਕਦੇ ਹਾਂ ਕਿ ਉਹ ਸੱਚੇ ਨਬੀ ਹਨ ਜਾਂ ਝੂਠੇ ਨਬੀ।
열매를 보면 그들이 참 선지자인지 거짓 선지자인지 금방 구분이 될 수 있는데, 너희가 열매를 보면 아, 이건 사과나무구나 저건 밤나무구나 쉽게 구분하면서 어떻게 열매를 보고서도 그들의 존재를 이해하지 못하느냐 말이에요.
ਉਹਨਾਂ ਦਾ ਮਤਲਬ ਸੀ, ਜਦੋਂ ਤੁਸੀਂ ਫਲ ਦੇਖਦੇ ਹੋ ਤਾਂ ਤੁਸੀਂ ਪਹਿਚਾਣਦੇ ਹੋ ਕਿ ਇਹ ਸੇਬ ਦਾ ਦਰੱਖਤ ਹੈ ਜਾਂ ਸ਼ਾਹਬਲੂਤ ਦਾ ਦਰੱਖਤ। ਤੁਸੀਂ ਉਹਨਾਂ ਦੇ ਫਲ ਦੇਖ ਕੇ ਵੀ ਉਹਨਾਂ ਦੀ ਪਹਿਚਾਣ ਕਿਉਂ ਨਹੀਂ ਕਰ ਸਕਦੇ ਹੋ? ਇਹ ਸਾਡੇ ਲਈ ਬਹੁਤ ਦੁੱਖ ਦੀ ਗੱਲ ਹੈ।
안타까워하시는. 그래서 사단은 사단의 목적에 의해서 가라지를 심고 하나님은 하나님 목적에 의해서 아름다운 알곡들을 심었습니다.
ਸ਼ੈਤਾਨ ਨੇ ਆਪਣੇ ਮਕਸਦ ਅਨੁਸਾਰ ਜੰਗਲੀ ਬੀਜ ਬੀਜੇ ਅਤੇ ਪਰਮੇਸ਼ਵਰ ਨੇ ਆਪਣੇ ਮਕਸਦ ਅਨੁਸਾਰ ਸੋਹਣੀ ਕਣਕ ਬੀਜੀ।
오늘날 이 세상 밭에는 수많은 가라지와 그 가운데서 알곡들이 공존하고 있습니다.
ਅੱਜ ਕਣਕ ਖੇਤ ਵਿੱਚ ਬਹੁਤ ਸਾਰੇ ਜੰਗਲੀ ਦਰੱਖਤਾਂ ਵਿਚਕਾਰ ਮੌਜੂਦ ਹੈ।
이 알곡된 우리 시온의 자녀들 속히 또 찾아내려면 그의 열매로 그들을 즉각 알 수 있다라고 하셨는데, 가장 쉬운 어떤 그 방법은 우리 21절로 말씀 한번 넘겨보겠습니다.
ਸੀਯੋਨ ਦੀਆਂ ਸੰਤਾਨਾਂ ਨੂੰ ਜਲਦੀ ਲੱਭਣ ਲਈ, ਜੋ ਕਣਕ ਹਨ, ਪਰਮੇਸ਼ਵਰ ਕਹਿੰਦੇ ਹਨ, ਉਹਨਾਂ ਦੇ ਫਲ ਦੁਆਰਾ ਤੁਸੀਂ ਉਹਨਾਂ ਨੂੰ ਪਹਿਚਾਣਗੋ। ਆਓ ਵਚਨ 21 ਉੱਤੇ ਜਾ ਕੇ ਇਸ ਦਾ ਉੱਤਰ ਜਾਣੀਏ। ਨਾ ਹਰੇਕ ਜਿਹੜਾ ਮੈਨੂੰ ਪ੍ਰਭ, ਪ੍ਰਭ ਕਹਿੰਦਾ ਹੈ ਸੁਰਗ ਦੇ ਰਾਜ ਵਿੱਚ ਵੜੇਗਾ, ਬਲਕਿ ਉਹ ਜੋ ਮੇਰੇ ਸੁਰਗੀ ਪਿਤਾ ਦੀ ਮਰਜ਼ੀ ਉੱਤੇ ਚੱਲਦਾ ਹੈ।
날로 주여 주여 하는 자마다 천국에 다 들어갈 것이 아니요 다만 하늘에 계신 내 아버지의 뜻대로 행하는 자라야 들어가리라. 자, 안식일은 하나님께서 정하신 하나님의 뜻 아니겠습니까?
ਕੀ ਸਬਤ ਦਾ ਦਿਨ ਪਰਮੇਸ਼ਵਰ ਦੀ ਇੱਛਾ ਨਹੀਂ ਹੈ?
일요일은 누구의 뜻입니까?
ਐਤਵਾਰ ਦੀ ਅਰਾਧਨਾ ਕਿਸ ਦੀ ਇੱਛਾ ਹੈ? ਐਤਵਾਰ ਦੀ ਅਰਾਧਨਾ ਪਰਮੇਸ਼ਵਰ ਦੀ ਇੱਛਾ ਨਹੀਂ ਹੈ।
일요일 예배는 하나님의 뜻이 아니에요.
ਫਿਰ ਇਹ ਕਿਸ ਦੀ ਮਰਜ਼ੀ ਹੈ?
그렇다면 누구의 뜻이겠습니까? 계시록 13장의 말씀과 같이 용이 자기의 능력과 권세를 그 짐승에게 주고 세상이 다 짐승의 가르침을 따르고 있더라.
ਜਿਵੇਂ ਕਿ ਪ੍ਰਕਾਸ਼ ਦੀ ਪੋਥੀ ਅਧਿਆਇ 13 ਵਿੱਚ ਲਿਖਿਆ ਗਿਆ ਹੈ, ਅਜਗਰ ਨੇ ਉਸ ਦਰਿੰਦੇ ਨੂੰ ਆਪਣੀ ਸ਼ਕਤੀ ਦਿੱਤੀ। ਸਾਰੀ ਦੁਨੀਆ ਦਰਿੰਦੇ ਦੇ ਪਿੱਛੇ ਹੋ ਗਈ।
여러분, 우리는 이런 가운데서 일요일이면 어떻고 토요일이면 어때?
ਸਾਰੇ ਲੋਕੋ, ਸਾਨੂੰ ਸਭ ਇਹ ਕਹਿੰਦੇ ਹੋਏ ਕਿ ਅਸੀਂ ਬਹੁਤ ਖੁੱਲ੍ਹੇ ਵਿਚਾਰਾਂ ਵਾਲੇ ਹਾਂ, ਸਭ ਕੁਝ ਸਵੀਕਾਰ ਨਹੀਂ ਕਰਨਾ ਚਾਹੀਦਾ।
마음이 아주 너그러운 사람처럼 이렇게 다 받아들여서는 안 됩니다.
ਇਸ ਨਾਲ ਕੀ ਫਰਕ ਪੈਂਦਾ ਹੈ ਕਿ ਇਹ ਐਤਵਾਰ ਜਾਂ ਸ਼ਨੀਵਾਰ? ਇਹ ਸ਼ੈਤਾਨ ਦਾ ਇੱਕ ਵੱਡਾ ਧੋਖਾ ਹੈ।
굉장한 어떤 사단의 속임입니다. 그렇게 하는 사람이 굉장히 관용이 사랑이 풍성한 사람처럼 그렇게 사단은 속이고 있습니다.
ਸ਼ੈਤਾਨ ਲੋਕਾਂ ਨੂੰ ਇਹ ਧੋਖਾ ਦੇ ਰਿਹਾ ਹੈ ਕਿ ਅਜਿਹਾ ਕਰਕੇ ਉਹ ਬਹੁਤ ਸਹਿਣਸ਼ੀਲ ਅਤੇ ਪਿਆਰ ਨਾਲ ਭਰਪੂਰ ਹੋ ਰਹੇ ਹਨ।
우리는 오직 하나님의 그 가르침을 따라야만 합니다.
ਸਾਨੂੰ ਕੇਵਲ ਪਰਮੇਸ਼ਵਰ ਦੀਆਂ ਸਿੱਖਿਆਵਾਂ ਦੀ ਪਾਲਣਾ ਕਰਨੀ ਚਾਹੀਦੀ ਹੈ।
예, 거짓은 지금 양의 옷을 입고 우리 영혼을 노략질하기 위해서 그런 수많은 어떤 변설들을 늘어놓습니다만 결국 그 가라지의 그 미혹에 빠지지 않도록 우리가 다 돼야 되지 않겠습니까?
ਝੂਠ ਹੁਣ ਸਾਡੀਆਂ ਆਤਮਾਵਾਂ ਨੂੰ ਲੁੱਟਣ ਲਈ ਭੇਡਾਂ ਦੇ ਕੱਪੜੇ ਪਹਿਨਦਾ ਹੈ, ਕਈ ਭਰਮਾਉਣ ਵਾਲੀਆਂ ਦਲੀਲਾਂ ਦੀ ਵਰਤੋਂ ਕਰਦਾ ਹੈ। ਹਾਲਾਂਕਿ ਸਾਨੂੰ ਜੰਗਲੀ ਬੀਜ ਦੇ ਧੋਖੇ ਵਿੱਚ ਨਹੀਂ ਆਉਣਾ ਚਾਹੀਦਾ, ਹੈ ਨਾ?
자, 우리 22절에 보도록 하겠습니다.
ਆਓ ਅਸੀਂ ਵਚਨ 22 ਉੱਤੇ ਜਾਈਏ। ਉਸ ਦਿਨ ਅਨੇਕ ਮੈਨੂੰ ਆਖਣਗੇ, ਹੇ ਪ੍ਰਭ, ਹੇ ਪ੍ਰਭ, ਕੀ ਅਸਾਂ ਤੇਰਾ ਨਾਮ ਲੈ ਕੇ ਅਗੰਮ ਵਾਕ ਨਹੀਂ ਕੀਤਾ, ਅਤੇ ਤੇਰਾ ਨਾਮ ਲੈ ਕੇ ਭੂਤ ਨਹੀਂ ਕੱਢੇ, ਅਤੇ ਤੇਰਾ ਨਾਮ ਲੈ ਕੇ ਬਹੁਤੀਆਂ ਕਰਾਮਾਤਾਂ ਨਹੀਂ ਕੀਤੀ?
그날에 많은 사람이 나더러 이르되 주여 주여 우리가 주의 이름으로 선지자 노릇하며 주의 이름으로 귀신을 쫓아내며 주의 이름으로 많은 권능을 행치 아니하였나이까 하리니 그때 내가 저희에게 밝히 말하되 내가 너희를 도무지 알지 못하노 불법으로 행하는 자들아 내게서 떠나가라 하리라.
ਤਦ ਮੈਂ ਉਹਨਾਂ ਨੂੰ ਸਾਫ਼ ਆਖਾਂਗਾ, ਭਈ ਮੈਂ ਤੁਹਾਨੂੰ ਕਦੇ ਵੀ ਨਹੀਂ ਜਾਣਿਆ। ਹੇ ਬੁਰਿਆਰੋ, ਮੇਰੇ ਕੋਲੋਂ ਚੱਲੇ ਜਾਓ।
주의 이름으로 귀신 쫓아내고 주의 이름으로 이적과 기사와 권능도 행하고 주의 이름으로 선지자 노릇도 하고
ਉਹਨਾਂ ਨੇ ਕਿਹਾ ਕਿ ਅਸਾਂ ਤੇਰਾ ਨਾਮ ਲੈ ਕੇ ਅਗੰਮ ਵਾਕ ਨਹੀਂ ਕੀਤਾ, ਅਤੇ ਤੇਰਾ ਨਾਮ ਲੈ ਕੇ ਭੂਤ ਨਹੀਂ ਕੱਢੇ, ਅਤੇ ਤੇਰਾ ਨਾਮ ਲੈ ਕੇ ਬਹੁਤੀਆਂ ਕਰਾਮਾਤਾਂ ਨਹੀਂ ਕੀਤੀ।
이런 사람을 모른다라고 예수님께서 외면하시고 물리치신 이 광경을 왜 성경 가운데 남겨놓으셨을까요?
ਯਿਸੂ ਨੇ ਇਹ ਕਹਿੰਦੇ ਹੋਏ ਕਿ ਉਹ ਉਹਨਾਂ ਨੂੰ ਨਹੀਂ ਜਾਣਦੇ, ਅਜਿਹੇ ਲੋਕਾਂ ਨੂੰ ਅਸਵੀਕਾਰ ਕਿਉਂ ਕੀਤਾ ਅਤੇ ਉਹਨਾਂ ਤੋਂ ਕਿਉਂ ਮੂੰਹ ਫੇਰਿਆ?
예수님 사랑이 없어서 그런 많은 사람들이 포용을 못해서 용서를 못해서 그렇게 하셨을까요?
ਕੀ ਅਜਿਹਾ ਇਸ ਲਈ ਸੀ ਕਿਉਂਕਿ ਉਹਨਾਂ ਕੋਲ ਉਹਨਾਂ ਲੋਕਾਂ ਨੂੰ ਗਲੇ ਲਗਾਉਣ ਅਤੇ ਮਾਫ਼ ਕਰਨ ਲਈ ਪਿਆਰ ਦੀ ਘਾਟ ਸੀ? ਇੱਥੇ ਸ਼ੈਤਾਨ ਦੀ ਇੱਕ ਬਹੁਤ ਹੀ ਬੁਰੀ ਯੋਜਨਾ ਹੈ।
여기 사단의 아주 악한 어떤 노림이 있습니다. 여러분, 영적인 부분에서만큼은 이런 부분은 분명해야 됩니다.
ਸਾਰੇ ਲੋਕੋ, ਆਤਮਿਕ ਮਾਮਲਿਆਂ ਵਿੱਚ ਸਾਡੇ ਕੋਲ ਇਸ ਮੁੱਦੇ ਬਾਰੇ ਸਪਸ਼ਟਤਾ ਹੋਣੀ ਚਾਹੀਦੀ ਹੈ।
참과 거짓이 분명해야 되고 해야 할 일과 해서는 안 될 일이 분명해야 되고 옳은 일과 거짓된 일들에 대한 그 분별이 해야 될 줄 믿습니다.
ਸਾਨੂੰ ਸੱਚਾਈ ਅਤੇ ਝੂਠ, ਸਾਨੂੰ ਕੀ ਕਰਨਾ ਚਾਹੀਦਾ ਹੈ ਅਤੇ ਕੀ ਨਹੀਂ ਕਰਨਾ ਚਾਹੀਦਾ, ਅਤੇ ਸਹੀ ਅਤੇ ਗਲਤ ਵਿੱਚ ਫਰਕ ਕਰਨਾ ਚਾਹੀਦਾ ਹੈ।
예수께서도 분명히 말씀하시길 불법을 행하는 자들은 어떻게 하라고요?
ਯਿਸੂ ਨੇ ਕੀ ਕਿਹਾ? ਉਹਨਾਂ ਨੇ ਕਿਹਾ, ਮੈਂ ਤੁਹਾਨੂੰ ਕਦੇ ਨਹੀਂ ਜਾਣਿਆ। ਹੇ ਕੁਧਰਮ ਕਰਨ ਵਾਲਿਓ, ਮੇਰੇ ਤੋਂ ਦੂਰ ਹੋ ਜਾਓ।
다 물러가라고 했습니다.
ਉਹਨਾਂ ਦਾ ਮਤਲਬ ਸੀ, ਮੈਂ ਤੁਹਾਡੇ ਨਾਲ ਨਹੀਂ ਰਹਿ ਸਕਦਾ।
나는 너희와 함께 할 수 없다고 말이에요. 그럼 불법은 누가 심어놓은 겁니까?
ਕੁਧਰਮ ਦਾ ਬੀਜ ਕਿਸਨੇ ਬੀਜਿਆ?
마태복음 13장에 보니까 사단이 심어놓은 사단의 어떤 정신과 모략이 그 속에 전부 내재되어 있기 때문에, 그래서 하나님께서 내가 너희에게 가르치지 아니하는 모든 것들은 하늘나라에 돌아올 수 있는 그 모든 길에 방해의 어떤 역사만 만들어내고
ਮੱਤੀ ਅਧਿਆਇ 13 ਦੇ ਅਨੁਸਾਰ ਸ਼ੈਤਾਨ ਦੀਆਂ ਸਾਰੀਆਂ ਯੋਜਨਾਵਾਂ ਉਹਨਾਂ ਵਿੱਚ ਹਨ। ਇਸ ਕਰਕੇ ਪਰਮੇਸ਼ਵਰ ਨੇ ਸਾਨੂੰ ਦੱਸਿਆ ਕਿ ਜੋ ਕੁਝ ਵੀ ਉਹਨਾਂ ਨੇ ਸਾਨੂੰ ਨਹੀਂ ਸਿਖਾਇਆ, ਉਹ ਸਵਰਗ ਦੇ ਰਾਜ ਦੇ ਰਾਹ ਵਿੱਚ ਇੱਕ ਰੁਕਾਵਟ ਹੈ। ਕੁਝ ਲੋਕ ਕਹਿੰਦੇ ਹਨ, ਸ਼ਨੀਵਾਰ ਹੋਵੇ ਜਾਂ ਐਤਵਾਰ, ਇਸ ਨਾਲ ਕੀ ਫਰਕ ਪੈਂਦਾ ਹੈ?
아니, 토요일이면 어떻고 일요일이면 어때?
ਬਸ ਇੱਕ ਦਿਨ ਦਾ ਹੀ ਫਰਕ ਹੈ।
하루 정도 날짜야. 어떤 사람들은 그런 얘기를 합니다.
ਇਹ ਇੱਕ ਵੱਡੀ ਸਮੱਸਿਆ ਬਣਨ ਵਾਲਾ ਹੈ।
큰일 날 일이죠.
ਇਹ ਸ਼ੈਤਾਨ ਦਾ ਉਦੇਸ਼ ਹੈ।
사단이 노리는 일들입니다.
ਸ਼ੈਤਾਨ ਇੱਕ ਵਿਚਾਰ ਪੈਦਾ ਕਰਦਾ ਹੈ, ਇਸ ਤੋਂ ਕੀ ਫਰਕ ਪੈਂਦਾ ਹੈ ਕਿ ਇਹ ਕ੍ਰਿਸਮਸ ਹੈ ਜਾਂ ਪਸਾਹ?
크리스마스면 어떻고 유월절이면 어때? 아무 날이나 하나님만 경배하고 기념하면 되지.
ਜਦੋਂ ਤੱਕ ਅਸੀਂ ਪਰਮੇਸ਼ਵਰ ਦੀ ਅਰਾਧਨਾ ਕਰਦੇ ਹਾਂ, ਉਦੋਂ ਤੱਕ ਇਹ ਠੀਕ ਹੈ। ਇੱਕ ਵਿਸ਼ੇਸ਼ ਮਕਸਦ ਨਾਲ ਪਰਮੇਸ਼ਵਰ ਦੁਆਰਾ ਪਸਾਹ ਦੀ ਸਥਾਪਨਾ ਕੀਤੇ ਜਾਣ ਦੇ ਬਾਵਜੂਦ, ਸ਼ੈਤਾਨ ਨੇ ਸੂਰਜ ਦੇਵਤਾ ਦੇ ਜਨਮ ਦਿਨ ਨੂੰ ਯਿਸੂ ਦੇ ਜਨਮ ਦਿਨ ਵਿੱਚ ਬਦਲ ਦਿੱਤਾ।
하나님께서 다 뜻이 계셔서 세워놓으신 유월절인데도 불구하고 사단은 오히려 더 큰 축제일처럼 태양신의 어떤 탄생의 경배일을 예수님 탄생일이라 이름만 바꿨을 뿐이지 그 속의 내막은 다 뭡니까?
ਇਸ ਨਾਲ ਇਹ ਇੱਕ ਮਹਾਨ ਤਿਉਹਾਰ ਵਾਂਗ ਲੱਗਣ ਲੱਗਾ, ਪਰ ਅਸਲ ਵਿੱਚ ਇਸ ਦੇ ਪਿੱਛੇ ਕੀ ਹੈ?
태양신을 경배하는 이와 같은 일들로 가득 가득 채워놨더라는 것입니다.
ਇਹ ਸੂਰਜ ਦੇਵਤਾ ਦੀ ਪੂਜਾ ਕਰਨ ਦਾ ਕੰਮ ਹੈ।
예, 그렇게 한 그들의 결과는 요한계시록 20장 7절의 말씀 보겠습니다.
ਆਓ ਪ੍ਰਕਾਸ਼ ਦੀ ਪੋਥੀ ਅਧਿਆਇ 20 ਵਚਨ 7 ਉੱਤੇ ਜਾ ਕੇ ਉਹਨਾਂ ਦਾ ਨਤੀਜਾ ਵੇਖੀਏ। ਅਧਿਆਇ 20 ਵਚਨ 7।
20장 7절의 말씀 보시면 천년이 참에 사단이 그 옥에서 놓여 나와서 땅의 사방의 백성들 곧 곡과 마곡을 미혹하고 모아서 싸움을 붙이리니 그 수가 바다의 모래 같으리라.
ਜਦ ਉਹ 1000 ਵਰ੍ਹਾ ਪੂਰਾ ਹੋ ਗਿਆ ਤਾਂ ਸ਼ੈਤਾਨ ਆਪਣੀ ਕੈਦ ਤੋਂ ਛੱਡਿਆ ਜਾਵੇਗਾ ਅਤੇ ਉਹਨਾਂ ਕੌਮਾਂ ਨੂੰ ਜਿਹੜੀਆਂ ਧਰਤੀ ਦੀਆਂ ਚੌਹਾਂ ਕੂਲਟਾਂ ਵਿੱਚ ਹਨ, ਅਰਥਾਤ ਗੋਗ ਅਤੇ ਮਗੋਗ ਨੂੰ ਭਰਮਾਉਣ ਲਈ ਨਿਕਲੇਗਾ ਪਈ ਉਹਨਾਂ ਨੂੰ ਯੁੱਧ ਲਈ ਇਕੱਠਿਆਂ ਕਰੇ। ਉਹਨਾਂ ਦੀ ਗਿਣਤੀ ਸਮੁੰਦਰ ਦੀ ਰੇਤ ਜਿੰਨੀ ਹੈ।
저희가 지면에 널리 퍼져 성도들의 진과 사랑하는 성을 두르매 하늘에서 불이 내려 저희를 소멸하고 또 저희를 미혹케 하는 마귀가 불과 유황못에 던지우니 거기는 그 짐승과 거짓 선지자도 있어 세세토록 밤낮 괴로움을 받으리라 하고 했습니다.
ਉਹ ਸਾਰੀ ਧਰਤੀ ਉੱਤੇ ਚੜ੍ਹ ਪਏ ਅਤੇ ਸੰਤਾਂ ਦੇ ਡੇਰੇ ਅਤੇ ਪਿਆਰੀ ਨਗਰੀ ਨੂੰ ਘੇਰਾ ਪਾ ਲਿਆ ਅਤੇ ਆਕਾਸ਼ ਉੱਤੋਂ ਅੱਗ ਉਤਰੀ ਅਤੇ ਉਹਨਾਂ ਨੂੰ ਚੱਟ ਕਰ ਗਈ। ਅਤੇ ਸ਼ੈਤਾਨ ਜਿਹਨੇ ਉਹਨਾਂ ਨੂੰ ਭਰਮਾਇਆ ਸੀ, ਅੱਗ ਅਤੇ ਗੰਧਕ ਦੀ ਝੀਲ ਵਿੱਚ ਸੁੱਟਿਆ ਗਿਆ, ਜਿੱਥੇ ਉਹ ਦਰਿੰਦਾ ਅਤੇ ਝੂਠਾ ਨਬੀ ਹੈ ਅਤੇ ਰਾਤ ਦਿਨ ਉਹ ਜੁਗੋ ਜੁਗ ਕਸ਼ਟ ਭੋਗਣਗੇ।
결국 그들이 갈 곳은 바로 이 영원한 지옥이었습니다.
ਉਹਨਾਂ ਦਾ ਟਿਕਾਣਾ ਨਰਕ ਹੈ।
이곳으로 인류를 미혹하기 위해서 아픔과 괴로움과 고통과 탄식과 울분과 이런 모든 것이 점철되는 이런 어떤 세계로 몰아가기 위해서 현세적인 어떤 달콤함으로 유혹을 합니다.
ਮਨੁੱਖ ਜਾਤੀ ਨੂੰ ਇਸ ਸਥਾਨ ਤੇ ਲੈ ਜਾਣ ਲਈ ਉਹ ਲੋਕਾਂ ਨੂੰ ਦੁਨਿਆਵੀ ਸੁੱਖਾਂ ਨਾਲ ਭਰਮਾਉਂਦੇ ਹਨ ਅਤੇ ਉਹਨਾਂ ਨੂੰ ਦਰਦ, ਪੀੜਾ ਅਤੇ ਕੁੜੱਤਣ ਨਾਲ ਭਰੀ ਦੁਨੀਆ ਵੱਲ ਲੈ ਜਾਂਦਾ ਹੈ।
우리는 어떤 일이 있더라도 하나님의 율례와 규례와 법도는 어떻게 해야 되겠습니까?
ਇਸ ਲਈ ਭਾਵੇਂ ਕੁਝ ਵੀ ਹੋਵੇ, ਸਾਨੂੰ ਪਰਮੇਸ਼ਵਰ ਦੀਆਂ ਵਿਵਸਥਾਵਾਂ ਦਾ ਕੀ ਕਰਨਾ ਚਾਹੀਦਾ ਹੈ?
절대 준행하고 절대 지켜야 되겠습니다.
ਸਾਨੂੰ ਉਹਨਾਂ ਦਾ ਪੂਰੀ ਤਰ੍ਹਾਂ ਪਾਲਣ ਕਰਨਾ ਚਾਹੀਦਾ ਹੈ।
예.
ਆਓ ਅਸੀਂ ਮੱਤੀ ਅਧਿਆਇ 15 ਵਚਨ 13 ਉੱਤੇ ਇੱਕ ਨਜ਼ਰ ਪਾਈਏ।
마태복음 15장 13절의 말씀 함께 보겠습니다. 마태복음 15장 13절의 말씀 보시면 예수께서 대답하여 가라사대 심은 것마다 내 천부께서, 즉 하늘 아버지께서 심지 않은 것은 어떻게 한다고요?
ਮੱਤੀ ਅਧਿਆਇ 15 ਵਚਨ 13। ਉਹਨੇ ਉੱਤਰ ਦਿੱਤਾ, ਭਈ ਹਰੇਕ ਬੂਟਾ ਜੋ ਮੇਰੇ ਸੁਰਗੀ ਪਿਤਾ ਨੇ ਨਹੀਂ ਲਾਇਆ, ਉਹਨਾਂ ਦੀ ਕੀ ਹੋਵੇਗਾ?
다 뽑히리라 했습니다.
ਉਹ ਜੜ੍ਹਾਂ ਤੋਂ ਪੁੱਟੇ ਜਾਣਗੇ।
결단코 올바른 알곡으로 성장할 수 없을 것이다.
ਉਹ ਕਦੇ ਵੀ ਕਣਕ ਨਹੀਂ ਬਣ ਸਕਣਗੇ।
내 천부께서 심지 않은 것은 뽑힐 것이니 그냥 저희는 소경이 되어 소경을 인도하는 자로다.
ਹਰ ਬੂਟਾ ਜੋ ਮੇਰੇ ਸਵਰਗੀ ਪਿਤਾ ਨੇ ਨਹੀਂ ਲਗਾਇਆ, ਸੋ ਜੜ੍ਹੋਂ ਪੁੱਟਿਆ ਜਾਵੇਗਾ। ਉਹਨਾਂ ਨੂੰ ਜਾਣ ਦਿਓ, ਉਹ ਅੰਨ੍ਹੇ ਆਗੂ ਹਨ ਅਤੇ ਜੇ ਅੰਨ੍ਹਾ ਅੰਨ੍ਹੇ ਦਾ ਆਗੂ ਹੋਵੇ ਤਾਂ ਦੋਵੇਂ ਟੋਏ ਵਿੱਚ ਡਿੱਗਣਗੇ।
만일 소경이 소경을 인도하면 둘 다 구덩이에 빠지리라 하시더라 하고 했습니다. 여러분, 하나님께서 심지 않은 것, 하나님께로부터 오지 않는 것은 순간적인 어떤 화려함이나 찬란함은 있을지 몰라도 영원성은 지닐 수가 없습니다.
ਸਾਰੇ ਲੋਕੋ, ਜੋ ਚੀਜ਼ਾਂ ਪਰਮੇਸ਼ਵਰ ਵੱਲੋਂ ਨਹੀਂ ਆਉਂਦੀਆਂ ਹਨ, ਉਹਨਾਂ ਵਿੱਚ ਥੋੜ੍ਹੇ ਸਮੇਂ ਦੀ ਸ਼ਾਨ ਹੋ ਸਕਦੀ ਹੈ, ਪਰ ਉਹ ਸਦਾ ਤੱਕ ਨਹੀਂ ਹੋ ਸਕਦੀ।
모든 것이 하나님께로부터 와야 되겠습니다.
ਸਭ ਕੁਝ ਪਰਮੇਸ਼ਵਰ ਤੋਂ ਆਉਣਾ ਚਾਹੀਦਾ ਹੈ। ਕੀ ਉਪਦੇਸ਼ਕ ਗਮਲੀਏਲ ਨੇ ਵੀ ਰਸੂਲਾਂ ਦੇ ਕਰਤੱਬ ਦੀ ਕਿਤਾਬ ਵਿੱਚ ਅਜਿਹੇ ਸ਼ਬਦ ਨਹੀਂ ਕਹੇ ਸੀ?
교법사 가말리엘도 사도행전에 그런 말씀을 주지 않았습니까? 이 사상과 이 소행이 하나님께로서 났으면 절대 무너지지 않아요.
ਜੇਕਰ ਇਹ ਧਰਮ ਜਾਂ ਕੰਮ ਪਰਮੇਸ਼ਵਰ ਵੱਲੋਂ ਹੁੰਦਾ ਤਾਂ ਤੁਸੀਂ ਇਹਨਾਂ ਆਦਮੀਆਂ ਨੂੰ ਰੋਕ ਨਹੀਂ ਪਾਓਗੇ।
그러나 사람에 의해서 사람의 철학 이런 것으로 세워진 것은 반드시 그건 무너지고 만다 말이에요.
ਹਾਲਾਂਕਿ ਜੇ ਉਹਨਾਂ ਦਾ ਧਰਮ ਜਾਂ ਕੰਮ ਮਨੁੱਖ ਦੇ ਵੱਲੋਂ ਹੋਵੇ ਫਿਰ ਤਾਂ ਮਿਟ ਜਾਵੇਗਾ।
여러분, 우리는 영원을 사모하는 사람들입니다.
ਸਾਰੇ ਲੋਕੋ, ਅਸੀਂ ਹਮੇਸ਼ਾ ਦੀ ਲਾਲਸਾ ਕਰਦੇ ਹਾਂ।
영원을 사모하고 영원한 어떤 천국 세계에서 영생과 복락을 누리기 위해서 하나님께서 알려주신 이 길을 지금 걷고 있지 않습니까?
ਕੀ ਅਸੀਂ ਸਵਰਗ ਦੇ ਸਦੀਪਕ ਰਾਜ ਵਿੱਚ ਸਦੀਪਕ ਜੀਵਨ ਅਤੇ ਖੁਸ਼ੀ ਦਾ ਆਨੰਦ ਲੈਣ ਲਈ ਪਰਮੇਸ਼ਵਰ ਦੁਆਰਾ ਸਿਖਾਏ ਗਏ ਰਸਤੇ ਤੇ ਨਹੀਂ ਚੱਲ ਰਹੇ ਹਾਂ?
그렇다면 원수가 한 일들이 무엇인가를 올바르게 알고 그 일에 우리가 동조돼서는 절대 안 되겠습니다.
ਇਸ ਲਈ ਸਾਨੂੰ ਸਹੀ ਢੰਗ ਨਾਲ ਸਮਝਣਾ ਚਾਹੀਦਾ ਹੈ ਕਿ ਦੁਸ਼ਮਣ ਨੇ ਕੀ ਕੀਤਾ ਹੈ ਅਤੇ ਸਾਨੂੰ ਕਦੇ ਵੀ ਉਸ ਤੋਂ ਪ੍ਰਭਾਵਿਤ ਨਹੀਂ ਹੋਣਾ ਚਾਹੀਦਾ।
세상 사람들은 가치 없는 것으로 여길지 몰라도 우리에게 있어서 안식일이 최고 가치 있는 예배일이요, 유월절이 최고의 어떤 가치가 있는 절기요, 우리 인생의 삶에 있어서 죽어가는 영혼들을 한 영혼 한 영혼 살려내는 그러한 일이 얼마나 또 가치 있는 일인가를 말이에요.
ਦੁਨੀਆ ਦੇ ਲੋਕ ਉਹਨਾਂ ਨੂੰ ਬੇਕਾਰ ਸਮਝਦੇ ਹਨ। ਹਾਲਾਂਕਿ ਸਬਤ ਦਾ ਦਿਨ ਸਾਡੇ ਲਈ ਸਭ ਤੋਂ ਕੀਮਤੀ ਦਿਨ ਹੈ, ਪਸਾਹ ਸਭ ਤੋਂ ਕੀਮਤੀ ਤਿਉਹਾਰ ਹੈ ਅਤੇ ਮਰਨ ਵਾਲੀਆਂ ਆਤਮਾਵਾਂ ਨੂੰ ਬਚਾਉਣ ਦਾ ਕੰਮ ਸਾਡੇ ਲਈ ਸਭ ਤੋਂ ਮਹੱਤਵਪੂਰਨ ਹੈ।
이스라엘 팔레스타인 전쟁에서 피 흘리고 쓰러진 사람들을 살려내고 치료해주고 구조하는 일이 영적으로 보면 지금 세상 사람들에게 대단한 사람이라고 얼마나 크게 칭송을 받습니까?
ਇਜ਼ਰਾਈਲ ਫਲਸਤੀਨ ਦੀ ਲੜਾਈ ਵਿੱਚ ਜੋ ਲੋਕ ਜ਼ਖਮੀ ਹੋਏ ਲੋਕਾਂ ਨੂੰ ਬਚਾਉਂਦੇ ਹਨ, ਉਹਨਾਂ ਦਾ ਇਲਾਜ ਕਰਦੇ ਹਨ, ਉਹਨਾਂ ਦੀ ਦੁਨੀਆ ਦੁਆਰਾ ਬਹੁਤ ਪ੍ਰਸ਼ੰਸਾ ਹੁੰਦੀ ਹੈ, ਹੈ ਨਾ?
영적으로 우리가 전도해서 한 영혼 한 영혼 구원하는 일은 하늘의 천사들이 보면 그러한 입장에서 우리를 바라보는 것입니다.
ਆਤਮਿਕ ਦ੍ਰਿਸ਼ਟੀਕੋਣ ਤੋਂ ਜਦੋਂ ਅਸੀਂ ਪ੍ਰਚਾਰ ਦੁਆਰਾ ਹਰੇਕ ਆਤਮਾ ਨੂੰ ਬਚਾਉਂਦੇ ਹਾਂ, ਤਾਂ ਸਵਰਗ ਦੇ ਸਵਰਗਦੂਤ ਸਾਨੂੰ ਉਸੇ ਤਰ੍ਹਾਂ ਦੇਖਦੇ ਹਨ।
정말 참 대단하다.
ਉਹ ਸੱਚਮੁੱਚ ਅਦਭੁਤ ਹਨ।
그러니 하늘의 별과 같이 영원토록 빛나게 하겠다는 이런 영광을 약속해 놓지 않았습니까?
ਕੀ ਇਹ ਇਸ ਲਈ ਨਹੀਂ ਹੈ ਕਿ ਪਰਮੇਸ਼ਵਰ ਸਾਨੂੰ ਸਵਰਗ ਵਿੱਚ ਤਾਰਿਆਂ ਵਾਂਗ ਸਦਾ ਚਮਕਣ ਦੀ ਮਹਿਮਾ ਦਾ ਵਾਅਦਾ ਕਰਦੇ ਹਨ?
예, 오늘 저와 여러분들이 원수가 한 일들이 무엇인지 이 내용을 이해를 하고 양의 옷을 입고 우리에게 나온다 속에는 도둑질하는 이리가 그 불법을 행하는 자들 속에는 있다는 사실을 분명히 아셔서 항상 아버지 어머니 주신 새 언약의 진리의 가르침 안에서 안식일과 유월절과 또 3차 7대 절기와 새 이름과 새 예루살렘 이름에 의지해서 영원한 천국까지 아무도 낙오되지 말고 사단의 미혹에 빠지지 말고 영원한 천국 고향집으로 무사히 다 돌아갈 수 있는 여러분과 제가 꼭 되도록 합시다.
ਅੱਜ ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਦੁਸ਼ਮਣ ਨੇ ਕੀ ਕੀਤਾ ਹੈ ਅਤੇ ਇਹ ਪਹਿਚਾਣਨਾ ਚਾਹੀਦਾ ਹੈ ਕਿ ਭਾਵੇਂ ਉਹ ਭੇਡ ਦੇ ਭੇਸ ਵਿੱਚ ਸਾਡੇ ਕੋਲ ਆਉਂਦੇ ਹਨ, ਪਰ ਅੰਦਰੋਂ ਉਹ ਪਾੜਨ ਵਾਲੇ ਬਘਿਆੜ ਹਨ ਜੋ ਕੁਤਰਮ ਕਰਦੇ ਹਨ। ਹਮੇਸ਼ਾ ਨਵੇਂ ਨੇਮ ਦੀਆਂ ਸਿੱਖਿਆਵਾਂ ਤੇ ਭਰੋਸਾ ਕਰਦੇ ਹੋਏ ਜੋ ਪਿਤਾ ਅਤੇ ਮਾਤਾ ਨੇ ਸਾਨੂੰ ਦਿੱਤੀ ਹੈ, ਜਿਸ ਵਿੱਚ ਸਬਤ ਦਾ ਦਿਨ, ਪਸਾਹ, ਤਿੰਨ ਵਾਰ ਵਿੱਚ ਸੱਤ ਪਰਬ, ਨਵਾਂ ਨਾਮ ਅਤੇ ਨਵੀਂ ਯਰੂਸ਼ਲਮ ਦਾ ਨਾਮ ਸ਼ਾਮਿਲ ਹੈ। ਆਓ ਅਸੀਂ ਪਿੱਛੇ ਨਾ ਡਿੱਗੀਏ ਜਾਂ ਸ਼ੈਤਾਨ ਦੇ ਧੋਖੇ ਵਿੱਚ ਨਾ ਡਿੱਗੀਏ। ਆਓ ਅਸੀਂ ਸਾਰੇ ਸੁਰੱਖਿਅਤ ਢੰਗ ਨਾਲ ਆਪਣੇ ਸਵਰਗੀ ਘਰ ਵਾਪਸ ਜਾਈਏ। ਸਾਨੂੰ ਇਸ ਮਾਮਲੇ ਵਿੱਚ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ।
그런 일을 우리가 서로서로 도와줘야 됩니다. 예. 그럼 옆에 있는 친구가 지금 이상한 사람에게 미혹을 당하는 누군가가 미혹해서 데려가는 것을 옆에서 봤다면 친구야, 정신 차려.
ਜੇ ਤੁਸੀਂ ਦੇਖਦੇ ਹੋ ਕਿ ਤੁਹਾਡੇ ਦੋਸਤ ਨੂੰ ਬੁਰੇ ਇਰਾਦੇ ਨਾਲ ਧੋਖਾ ਦਿੱਤਾ ਜਾ ਰਿਹਾ ਹੈ, ਤਾਂ ਤੁਹਾਨੂੰ ਕਹਿਣਾ ਚਾਹੀਦਾ ਹੈ, ਦੋਸਤ, ਜਾਗੋ। ਕੀ ਤੁਹਾਨੂੰ ਸਾਵਧਾਨ ਨਹੀਂ ਹੋਣਾ ਚਾਹੀਦਾ? ਵੀਡੀਓ ਗੇਮਾਂ ਕਿੰਨੀਆਂ ਵੀ ਆਕਰਸ਼ਕ ਕਿਉਂ ਨਾ ਹੋਣ, ਕੀ ਉਹ ਵਿਅਕਤੀ ਅਜਨਬੀ ਨਹੀਂ ਹੈ?
너 그러면 안 되지 않느냐. 저게 아무리 오락게임이 좋더라도 너 모르는 사람이지 않느냐 말이야. 이렇게 해서 끌어내 줄 수 있는 올바른 정신을 갖게 해줄 수 있는 그런 우리가 되어야 아니겠습니까?
ਇਸ ਤਰ੍ਹਾਂ, ਕੀ ਸਾਨੂੰ ਉਹਨਾਂ ਦੀ ਅਗਵਾਈ ਨਹੀਂ ਕਰਨੀ ਚਾਹੀਦੀ ਅਤੇ ਕੀ ਸਾਨੂੰ ਉਹਨਾਂ ਵਿੱਚ ਸਹੀ ਮਾਨਸਿਕਤਾ ਪੈਦਾ ਨਹੀਂ ਕਰਨੀ ਚਾਹੀਦੀ?
그 일이 바로 영적으로 본다면 전도입니다.
ਆਤਮਿਕ ਦ੍ਰਿਸ਼ਟੀਕੋਣ ਤੋਂ ਇਹ ਪ੍ਰਚਾਰ ਹੈ।
온 세상이 이생에게 짐승을 다 따르더라 하고 죽음의 길로 지금 다 따라가고 있는데 거기서 살려내야 이 사람들이 하늘나라에 가면 천사 세계에서 영적인 영웅들입니다.
ਇਹ ਲਿਖਿਆ ਹੈ, ਸਾਰੀ ਧਰਤੀ ਦੇ ਲੋਕ ਉਸ ਦਰਿੰਦੇ ਦੇ ਪਿੱਛੇ ਪਿੱਛੇ ਅਚੰਭਾ ਕਰਦੇ ਹੋਏ ਚੱਲੇ, ਕਿਉਂਕਿ ਉਹ ਸਾਰੇ ਮੌਤ ਦੇ ਰਾਹ ਤੇ ਚੱਲ ਰਹੇ ਹਨ, ਇਸ ਲਈ ਸਾਨੂੰ ਉਹਨਾਂ ਨੂੰ ਬਚਾਉਣਾ ਚਾਹੀਦਾ ਹੈ। ਅਜਿਹੇ ਲੋਕਾਂ ਨੂੰ ਸਵਰਗਦੂਤਾਂ ਦੇ ਦੇਸ਼ ਵਿੱਚ ਨਾਇਕ ਮੰਨਿਆ ਜਾਵੇਗਾ।
많은 영혼들을 살려내고 죽을 수밖에 없었던 많은 영혼들을 하나님 편으로 돌아오게 했고 그 거짓에서 참으로 또 불의한 것에서 의로운 것으로 이렇게 안내를 했기 때문에 하나님께서는 그들의 그 모든 행위에 대해서 그 영광이 세세토록 빛나게 하겠다는 다니엘 선지자의 그 예언 속에 그 글을 남겨놓은 약속을 담아놓지 않았습니까?
ਉਹਨਾਂ ਨੇ ਬਹੁਤ ਸਾਰੀਆਂ ਆਤਮਾਵਾਂ ਨੂੰ ਬਚਾਇਆ, ਕਈਆਂ ਨੂੰ ਪਰਮੇਸ਼ਵਰ ਦੇ ਪੱਖ ਵਿੱਚ ਵਾਪਸ ਲਿਆਏ ਅਤੇ ਝੂਠ ਤੋਂ ਸੱਚ ਵੱਲ, ਕੁਧਰਮ ਤੋਂ ਧਾਰਮਿਕਤਾ ਵੱਲ ਅਗਵਾਈ ਕੀਤੀ। ਇਸ ਕਰਕੇ ਪਰਮੇਸ਼ਵਰ ਨੇ ਦਾਨੀਏਲ ਦੀ ਭਵਿੱਖਬਾਣੀ ਵਿੱਚ ਇਹ ਕਹਿੰਦੇ ਹੋਏ ਇੱਕ ਵਾਅਦਾ ਕੀਤਾ ਕਿ ਉਹ ਉਹਨਾਂ ਦੇ ਸਾਰੇ ਕੰਮਾਂ ਲਈ ਉਹਨਾਂ ਦੀ ਮਹਿਮਾ ਨੂੰ ਸਦਾ ਲਈ ਚਮਕਾਉਣਗੇ। ਕੀ ਉਹਨਾਂ ਨੇ ਇਹ ਵਾਅਦਾ ਨਹੀਂ ਕੀਤਾ? ਅੱਜ ਇਸ ਸਮੇਂ ਦੁਆਰਾ ਆਓ ਅਸੀਂ ਧਿਆਨ ਨਾਲ ਦੇਖੀਏ ਕਿ ਦੁਸ਼ਮਣ ਨੇ ਕੀ ਕੀਤਾ, ਤਾਂ ਜੋ ਇੱਕ ਵੀ ਛੱਡੇ ਬਿਨਾਂ ਅਸੀਂ ਸਾਰੇ ਆਪਣੇ ਸਵਰਗੀ ਦੇਸ਼ ਜਾ ਸਕੀਏ।
오늘 이 시간을 통해서 원수가 한 일들이 무엇인가 잘 살펴보시고 한 사람도 낙오되지 아니하고 돌아갈 수 있는 천국 본향길이 꼭 되기를 부탁드리면서 말씀 마치도록 하겠습니다.
ਇਸ ਦੁਆਰਾ ਮੈਂ ਉਪਦੇਸ਼ ਨੂੰ ਸਮਾਪਤ ਕਰਨਾ ਚਾਹਾਂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।
감사합니다.